ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ, ਸਿਹਤ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੇ ਪੋਡਕਾਸਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਔਰ ਅੱਜ ਕਰਾਂਗੇ ਗੱਲਾਂ ਬਾਤਾਂ ਸਿਹਤ ਨੂੰ ਲੈ ਕੇ, ਕਿਉਂਕਿ ਸਿਹਤ ਦੇ ਬਹੁਤ ਹੀ ਧਨੀ ਅੱਜ ਸਾਡੇ ਨਾਲ ਮੌਜੂਦ ਨੇ ਜਨਾਬ Kartar Cheema ਜੀ। ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਜੀ।
ਸਤਿ ਸ਼੍ਰੀ ਅਕਾਲ।
ਹੋਰ ਚੀਮਾ ਸਾਹਿਬ, ਕੀ ਹਾਲ ਚਾਲ ਨੇ, ਕਿਵੇਂ ਚੱਲ ਰਿਹਾ ਸਿਹਤ ਦਾ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਬਹੁਤ ਵਧੀਆ, ਸਿਹਤ ਵਧੀਆ ਤੇ ਸਭ ਫਿੱਟ ਹੈ, ਕਸਰਤ ਚੱਲੀ ਜਾਂਦੀ ਹੈ ਤੇ ਫਿਲਮਾਂ ਕਰੀ ਜਾਂਦੇ ਹਾਂ।
ਗੁੱਡ ਹੈ, ਕਿਆ ਬਾਤ ਹੈ। ਬਿਲਕੁਲ, ਤੁਹਾਨੂੰ ਦੇਖ ਕੇ ਅਸੀਂ ਵੀ ਆਪਣੀ ਇਸ ਉਮਰ ਦੇ ਵਿੱਚ ਕੋਸ਼ਿਸ਼ ਕਰਦੇ ਰਹਿੰਦੇ ਕੁਝ ਬਣਿਆ ਜਾਵੇ, ਤੇ ਤੁਹਾਨੂੰ ਦੇਖ ਕੇ ਹੋਰ ਵੀ ਲੋਕ ਬਹੁਤ ਇੰਸਪਾਇਰ ਹੁੰਦੇ ਆ, ਯੰਗ ਬੱਚੇ।
ਇਸ ਉਮਰ ਦਾ ਕੀ ਮਤਲਬ ਹੈ, ਤੁਸੀਂ ਯੰਗ ਹੋ, ਬੰਦਾ ਕਦੇ ਬੁੜਾ ਨਹੀਂ ਹੁੰਦਾ, ਐਕਸਰਸਾਈਜ਼ ਕਰਦਾ ਰਹੇ, ਸਿਹਤ ਦਾ ਧਿਆਨ ਰੱਖੇ।
ਬਿਲਕੁਲ ਹੀ। ਖੈਰ, Subhash Goyal ਤਾਂ ਨਹੀਂ ਹੁੰਦਾ ਕਦੇ, ਕਿਉਂਕਿ ਇਹ ਲੋਕਾਂ ਨੂੰ ਜਵਾਨ ਰੱਖਣ ਦੇ ਵਿੱਚ ਕੰਮ ਕਰਦਾ ਹੈ ਜੀ।
ਹਾਂ, ਤੁਹਾਡੇ ਕੋਲ ਤਾਂ ਬਹੁਤ ਸਾਰੇ ਮੰਤਰ ਨੇ ਸਿਹਤ ਦੇ, ਤੇ ਮਤਲਬ ਅੱਜ ਤੁਹਾਡੇ ਸ਼ੋਅ 'ਚ ਆ ਕੇ ਤੁਸੀਂ ਕਹਿੰਦੇ ਸੀ ਆਪਾਂ ਇੱਕ ਗੱਟ ਹੈਲਥ 'ਤੇ ਵੀ ਗੱਲ ਕਰਾਂਗੇ, ਤੇ ਮੈਂ ਚਾਹੁੰਦਾ ਮੈਂ ਵੀ ਸੁਣਾ ਉਹ ਗੱਲ ਤੇ ਸਾਡੀ ਆਡੀਅੰਸ ਵੀ ਇਹ ਗੱਲ ਸੁਣੇ, ਤੇ ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਸਾਨੂੰ।
ਹਾਂ ਹਾਂ, ਇੱਕ ਨਾ ਜਿਹੜਾ ਗਟ ਹੈਲਥ ਆ, ਜਿਵੇਂ ਸਾਡੇ ਪੇਟ ਦੀ ਪਾਚਨ ਕਿਰਿਆ ਕਮਜ਼ੋਰ ਹੈ, ਕਿਸੇ ਦੀ ਵੀ ਹੈ।
ਹੂੰ
ਕਈ ਲੋਕਾਂ ਨੂੰ ਕੀ ਹੁੰਦਾ, ਖਾਣਾ ਖਾਇਆ, ਹਰ 5-7 ਮਿੰਟ ਬਾਅਦ ਟਾਇਲਟ ਦੌੜਦੇ ਆ, ਰੋਟੀ ਹਜ਼ਮ ਹੀ ਨਹੀਂ ਹੁੰਦੀ, ਖਾਧਾ ਪੀਤਾ ਜਿਵੇਂ ਕਹਿੰਦੇ ਪੁੱਠੇ ਮਤਲਬ ਘੜੇ ਦੇ ਨੀਚੇ ਸੁਰਾਖ ਆ, ਉੱਤੋਂ ਪਾਣੀ ਜਿੰਨਾ ਮਰਜ਼ੀ ਪਾਈ ਜਾਓ, ਕੋਈ ਫਾਇਦਾ ਨਹੀਂ।
ਹੂੰ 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 ਪਾਈ ਚਲੋ।
ਤਾਂ ਉਸੇ ਤਰ੍ਹਾਂ ਨਾ ਜਦੋਂ ਬੰਦਾ ਖਾਣਾ ਖਾਂਦਾ, ਉਹਨੂੰ ਇੱਕਦਮ ਲੂਜ਼ ਮੋਸ਼ਨ ਹੋ ਜਾਂਦਾ, ਜਾ ਕੇ ਟਾਇਲਟ 'ਚ ਕਲੀਨ ਕਰਕੇ ਆਉਂਦਾ, ਅਤੇ ਉਹ ਤੋਂ ਬਾਅਦ ਫਿਰ ਭੁੱਖ ਲੱਗ ਜਾਂਦੀ ਹੈ।
ਓਕੇ।
ਇੱਕ ਹੁੰਦਾ ਕਿ ਉਹ ਖਾਣਾ ਵੀ ਬਹੁਤ ਖਾਂਦਾ, ਸਭ ਕੁਛ ਕਰਦਾ, ਭੁੱਖ ਵੀ ਬੜੀ ਲੱਗਦੀ ਹੈ, ਉਹਨੂੰ ਕਬਜ਼ ਰਹਿੰਦੀ ਹੈ।
ਹੂੰ ਹੂੰ ਕਬਜ਼ ਰਹਿੰਦੀ ਹੈ।
ਉਹ ਇੱਕ ਇਸ ਚੀਜ਼ ਵਾਸਤੇ ਬਹੁਤ ਵੱਡੀ ਗੱਲ ਅੱਜ ਆਪਾਂ ਕਰਨੀ ਆ, ਔਰ ਆਪਣੇ ਜਿੰਨੇ ਵੀ ਮਿੱਤਰ ਬੇਲੀ ਸੁਣ ਰਹੇ ਆ ਪ੍ਰੋਗਰਾਮ, ਸਾਰਿਆਂ ਨੂੰ ਇਹ ਗੱਲ ਦੱਸਣੀ ਹੈ, ਚਾਹੇ ਉਹ ਮੇਲ ਹੈ, ਚਾਹੇ ਫੀਮੇਲ ਹੈ, ਚਾਹੇ ਉਹ ਯੰਗ ਹੈ, ਚਾਹੇ ਓਲਡ ਏਜ ਦੇ ਵਿੱਚ ਹੈ, ਸਾਰਿਆਂ ਵਾਸਤੇ ਇੱਕ ਬਹੁਤ ਵੱਡੀ ਰਸਾਇਣਿਕ ਔਸ਼ਧ ਹੈ, ਜਿਹਨੂੰ ਅਸੀਂ ਰਸਾਇਣ ਕਿਹਾ, ਉਹਦਾ ਨਾਮ ਹੈ ਤ੍ਰਿਫਲਾ ਪਾਊਡਰ।
ਹੂੰ Triphala powder,
Triphala powder. ਹੁਣ ਤ੍ਰਿਫਲਾ ਦੇ ਵਿੱਚ ਬਸ ਲੋਕਾਂ ਨੂੰ ਇੰਨਾ ਕੁ ਪਤਾ ਕਿ ਤ੍ਰਿਫਲਾ, ਹੁਣ ਇਹ ਨਹੀਂ ਪਤਾ ਕਿ ਇਹਦੇ ਕਿਵੇਂ ਕਿਵੇਂ ਬਣਾਉਣ ਦੇ ਸਾਧਨ ਆ, ਉਹ ਗ੍ਰੰਥਾਂ ਦੇ ਵਿੱਚ ਲਿਖਿਆ।
ਤ੍ਰਿਫਲਾ, ਓਕੇ। ਹੂੰ ਹੂੰ ਹੂੰ
ਹੁਣ ਜਿਵੇਂ ਤ੍ਰਿਫਲਾ ਮਤਲਬ ਤਿੰਨ ਫਲ, ਤਿੰਨ ਫਲਾਂ ਦਾ ਤ੍ਰਿਫਲਾ, ਹਰੜ, ਬਹਿੜਾ ਤੇ ਆਂਵਲਾ।
ਤਿੰਨ ਫਲ, ਓਕੇ। ਹਰੜ, ਬਹੇੜਾ ਤੇ ਆਮਲਾ, ਓਕੇ।
ਆਂਵਲਾ। ਹੁਣ ਕਈ ਕੰਪਨੀਆਂ ਬਣਾਉਂਦੀਆਂ ਨੇ, ਲੈਂਦੀਆਂ ਨੇ ਇੱਦਾਂ ਹੀ, ਪਤਾ ਨਹੀਂ ਕਿੱਥੋਂ ਲਿਆ ਕਿੱਥੋਂ ਨਾ ਲਿਆ, ਉਹਨਾਂ ਨੇ ਪੀਸਤਾ ਅਤੇ ਤੁਹਾਨੂੰ ਬਣਾ ਕੇ ਦੇ ਦਿੱਤਾ।
ਹੂੰ ਬਣਾ ਕੇ ਦੇ ਦਾਂ,
ਉਹ ਇੱਕ ਹੋ ਗਿਆ ਕਿ ਕੰਪਨੀ ਅੱਛੀ ਕੰਪਨੀ ਹੈ, ਉਹਨੂੰ ਆਪਦੀ ਜਿਹੜੀ ਪ੍ਰੈਸਟੀਜ ਆ ਉਹਦਾ ਬੜਾ ਖਿਆਲ ਹੁੰਦਾ, ਉਹ ਬਣਾਉਂਦੀ ਹੈ ਕਿ ਹਰੜ, ਬੇੜਾ, ਆਂਵਲਾ ਲਿਆ, ਉਹਨੂੰ ਚੰਗੀ ਤਰ੍ਹਾਂ ਧੋਇਆ, ਸਾਫ਼ ਕਰਿਆ, ਸੁਕਾਇਆ, ਡਰਾਈ ਕਰਿਆ ਅਤੇ ਬਰਾਬਰ ਮਾਤਰਾ 'ਚ kilo kilo, 2-2 kilo, quintal quintal, ਜੋ ਵੀ ਰੇਸ਼ੋ ਉਹਨੇ ਦੇਣੀ ਸੀ ਤਿੰਨਾਂ ਦੀ ਪਾਈ ਅਤੇ ਉਹ ਪਾ ਕੇ ਉਹਨੂੰ ਰੈਡੀ ਕੀਤਾ ਅਤੇ ਮਾਰਕੀਟ 'ਚ ਦੇ ਤਾ।
ਬੜਾ ਖਿਆਲ ਹੁੰਦਾ। ਓਕੇ। ਹੂੰ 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 ਜੋ ਵੀ, ਹਾਂ ਭਾਈ। ਹੂੰ ਹੂੰ
ਉਹ ਵੀ ਬਹੁਤ ਫਾਇਦੇਮੰਦ ਹੈ, ਇਹ ਨਹੀਂ ਹੈ ਕਿ ਉਹਦਾ ਕੋਈ ਨੁਕਸਾਨ ਹੈ, ਉਹ ਵੀ ਫਾਇਦੇਮੰਦ ਹੈ।
ਓਕੇ।
ਪਰ ਜਿੰਨਾ ਬੈਨੀਫਿਟ ਤ੍ਰਿਫਲਾ ਦਾ ਲਿਖਿਆ ਗਿਆ ਗ੍ਰੰਥ ਦੇ ਵਿੱਚ ਕਿ 1, 2 ਐਂਡ 4 ਦੀ ਰੇਸ਼ੋ,
ਹੂੰ 1, 2 ਐਂਡ 4 ਦੀ ਰੇਸ਼ੋ।
ਹਾਂ, ਅਤੇ ਪਲੱਸ ਉਹਦੇ ਵਿੱਚ ਪੈ ਜਾਂਦਾ ਤੁਲਸੀ ਦਾ ਪੱਤਿਆਂ ਦਾ ਥੋੜ੍ਹਾ ਜਿਹਾ ਪਾਊਡਰ, ਉਹ ਬਣ ਜਾਂਦਾ ਤ੍ਰਿਫਲਾ ਅੰਮ੍ਰਿਤ।
ਹੂੰ ਓਕੇ। ਤ੍ਰਿਫਲਾ ਅੰਮ੍ਰਿਤ ਤੁਲਸੀ ਦੇ ਪੈਨ ਨਾਲ।
ਹਾਂ, ਤੁਲਸੀ ਪੈਣ ਨਾਲ ਉਹ ਅੰਮ੍ਰਿਤ, ਵੈਸੇ ਤਾਂ ਰਸਾਇਣ ਹੈ ਹੀ, ਉਹ ਹੈ ਹੀ ਅੰਮ੍ਰਿਤ ਆ, ਉਹਨੂੰ ਮੰਨਿਆ ਗਿਆ ਅੰਮ੍ਰਿਤ, ਪਰ ਜਦੋਂ ਇਹ 'ਚ ਤੁਲਸੀ ਪੱਤਰ ਪੈਂਦਾ ਫਿਰ ਇਹ ਬਣਦਾ ਤ੍ਰਿਫਲਾ ਅੰਮ੍ਰਿਤ।
ਹੂੰ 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 ਹੂੰ। ਓਕੇ।
ਔਰ ਜਦੋਂ ਤ੍ਰਿਫਲਾ ਅੰਮ੍ਰਿਤ ਦਾ ਰੂਪ ਲੈਂਦਾ ਫਿਰ ਤੁਸੀਂ ਇਹ ਦੇਖ ਲਓ ਕਿ ਇਹਦੇ ਬਾਰੇ ਦੱਸਿਆ ਗਿਆ, ਖੈਰ ਮੈਂ ਤਾਂ ਹਮੇਸ਼ਾ ਹੀ ਕਹਿੰਦਾ ਕਿ ਤ੍ਰਿਫਲਾ ਦਾ ਖਾਇਆ ਤੇ Subhash Goyal ਦਾ ਬਤਾਇਆ ਬਾਅਦ 'ਚ ਪਤਾ ਲੱਗਦਾ, ਪਰ ਇਹ ਤੁਰੰਤ ਪਤਾ ਲੱਗਦਾ।
ਹਾਂ ਹਾਂ, ਤੁਰੰਤ ਪਤਾ ਲੱਗਦਾ।
ਤੇ ਇਹਦਾ ਕੀ ਆ ਕਿ ਜਦੋਂ ਤੁਸੀਂ ਤ੍ਰਿਫਲਾ ਪਾਊਡਰ ਲੈਣਾ, ਜੈਂਟਸ ਨੇ ਖਾਸ ਕਰ ਅੱਜ ਇਸ ਪੋਡਕਾਸਟ ਦੇ ਵਿੱਚ ਇਹ ਚੀਜ਼ ਬਹੁਤ ਕਲੀਅਰ ਕਰਨਾ ਬਣਦਾ ਚੀਮਾ ਸਾਹਿਬ, ਕਿ ਜਿਹੜੇ ਜੈਂਟਸ ਆ ਉਹ ਇਹਨੂੰ 5 ਵਜੇ ਤੱਕ ਲੈ ਲੈਣ ਸ਼ਾਮ ਨੂੰ, 4-5 ਵਜੇ, 6 ਵਜੇ, ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਇੱਕ ਚਮਚ ਨਰਮ ਪਾਣੀ ਦੇ ਨਾਲ ਲੈ ਲੈਣਾ।
ਹੂੰ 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 ਹੂੰ। ਇਹ ਇਸੇ ਟਾਈਮ ਹੀ ਕਿਉਂ ਲੈਣਾ ਇਹ?
ਇਹਦਾ ਮਤਲਬ ਹੈ ਕਿ ਜਿਹੜਾ ਵਾਤਾਵਰਨ ਆ ਉਹਦੇ ਵਿੱਚ ਸੂਰਜ ਦੀ ਗਰਮੀ ਉਸ ਟਾਈਮ ਪੀਕ 'ਤੇ ਹੁੰਦੀ ਆ। ਇੱਕ ਤੁਸੀਂ ਦੇਖਿਆ ਹੋਊਗਾ ਕਿ ਜਦੋਂ ਸ਼ਾਮ ਨੂੰ ਇੱਕ ਤੋੜ ਲੱਗਦੀ ਹੈ ਇਨਸਾਨ ਨੂੰ 5 ਵਜੇ ਜਾ ਕੇ, ਜਾਂ ਤਾਂ ਉਹ ਚਾਹ ਮੰਗਦਾ, ਜਾਂ ਜਿਹੜਾ ਪੈਗ ਵਾਲਾ ਉਹਦਾ ਧਿਆਨ ਉੱਧਰ ਚਲਿਆ ਜਾਂਦਾ।
ਹੂੰ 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 ਹੂੰ।
ਇੱਕ ਵਾਰੀ 'ਚ ਉਹ ਪੀਵੇ 8 ਵਜੇ, ਉਹਦਾ 5 ਵਜੇ ਘੰਟੀ ਖੜਕ ਜਾਂਦੀ ਹੈ।
8 ਵਜੇ, ਹਾਂ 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 ਹਾਂ।
ਇੱਕ ਸਮਾਂ ਕਿਉਂ ਉਸ ਟਾਈਮ ਨਾ ਚੰਦਰ ਦੇਵ ਜਿਹੜਾ ਆ ਰਹੇ ਹੁੰਦੇ ਆ ਤੇ ਸੂਰਜ ਦੇਵ ਜਾ ਰਹੇ ਹੁੰਦੇ ਆ।
ਸਮਾਂ। ਓਕੇ।
ਉਹ ਆਪਣੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਪੁੱਤ ਧਿਆਨ ਰੱਖੋ, ਸਿਰ ਢੱਕ ਲਓ, ਲਾਈਟ ਲਾਓ, ਦੋ ਵਕਤ ਮਿਲਦੇ ਆ।
ਹਾਂ
ਉਹ ਦੋ ਵਕਤ ਜਦੋਂ ਮਿਲਦੇ ਆ ਉਸ ਟਾਈਮ ਤੁਹਾਡੀ ਬਾਡੀ ਦਾ ਚੇਂਜ ਆਉਂਦਾ ਹੈ, ਬਾਡੀ ਦੀ ਰਿਕੁਆਇਰਮੈਂਟ ਬਣਦੀ ਹੈ ਇੱਕ ਕਿ ਬਾਡੀ ਨੂੰ ਕੁਛ ਚਾਹੀਦਾ ਹੁੰਦਾ ਨਾ, ਉਸ ਟਾਈਮ ਸੁੱਕੇ 'ਚ ਨਾ ਗਿੱਲੇ 'ਚ।
ਹਾਂ ਹਾਂ। ਓਕੇ।
ਉਸ ਟਾਈਮ ਫਿਰ ਕਈ ਤਾਂ ਚਾਹ ਪੀਂਦੇ ਆ, ਕਈਆਂ ਦੀ ਉਧਰ ਘੰਟੀ ਵੱਜ ਜਾਂਦੀ, ਉਹ ਧਿਆਨ ਉਧਰ ਭਟਕ ਜਾਂਦਾ।
ਹਾਂ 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 ਹਾਂ। ਚਾਹ ਪੀਂਦੇ ਆ। ਹਾਂ ਹਾਂ।
ਮਤਲਬ ਕਿਸੇ ਨਾ ਕਿਸੇ ਪਾਸੇ ਇਨਸਾਨ ਲੱਗਦਾ ਉਸ ਟਾਈਮ।
ਹੂੰ
ਤੇ ਜਿਹੜਾ ਉਸ ਟਾਈਮ ਮੰਦਰ ਗੁਰਦੁਆਰੇ ਜਾਂਦੇ ਆ ਲੋਕ ਸ਼ਾਮ ਨੂੰ, ਉਹ ਉਧਰ ਲੱਗ ਜਾਂਦੇ ਆ।
ਹੂੰ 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 ਹੂੰ
ਤਾਂ ਉਸ ਟਾਈਮ ਜਿਹੜਾ ਪ੍ਰਾਵਧਾਨ ਦਿੱਤਾ ਗਿਆ ਤ੍ਰਿਫਲਾ ਪਾਊਡਰ ਦਾ ਦਿੱਤਾ ਗਿਆ, ਇਹ ਇੱਕ ਰਸਾਇਣ ਆ ਜਿਹੜੇ ਲੋਕ ਇਹਨੂੰ ਲਗਾਤਾਰ ਖਾ ਰਹੇ ਆ।
ਹੂੰ ਹੂੰ
ਜਿਵੇਂ ਹੁਣ 25-30 ਸਾਲ ਤੋਂ ਮੈਂ ਖੁਦ ਖਾ ਰਿਹਾ, ਮੇਰਾ weight ਅੱਜ ਤੋਂ 20-25 ਸਾਲ ਜਿੰਨਾ ਸੀ ਅੱਜ ਵੀ ਉਨਾ ਹੀ ਹੈ, 1 ਗ੍ਰਾਮ ਵੀ ਉੱਪਰ ਥੱਲੇ ਨਹੀਂ ਹੁੰਦਾ।
ਹੂੰ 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 ਹੂੰ।
ਔਰ ਅੱਜ ਤੱਕ ਬਾਬੇ ਦੀ ਕਿਰਪਾ ਵੀ ਕਦੇ ਵੀ ਲੈਬ ਟੈਸਟ 'ਚ ਕਰਾਉਂਦੇ ਆ ਕੁਛ ਤਾਂ ਲੈਬ 'ਚ ਕੁਛ ਆਇਆ ਹੀ ਨਹੀਂ, ਕਲੀਅਰ ਰਹਿੰਦੀਆਂ ਨੇ ਚੀਜ਼ਾਂ।
ਆਏ ਨਹੀਂ। ਹੂੰ ਹੂੰ
ਔਰ ਤੀਸਰੀ ਚੀਜ਼ ਇਹਦੀ ਸਭ ਤੋਂ ਵੱਡੀ ਹੈ ਕਿ ਜਿਹੜੇ ਲੋਕੀ ਤ੍ਰਿਫਲਾ ਲੈਂਦੇ ਆ ਉਹਨਾਂ ਦੀ ਗੱਟ ਹੈਲਥ ਇੰਨੀ ਸਟਰੋਂਗ ਹੋ ਜਾਂਦੀ ਹੈ ਵੀ ਜਿਹਨੂੰ ਪਹਿਲਾਂ ਕਹਿੰਦੇ ਸਾਡੇ ਵੈਦ, ਅਸੀਂ ਤਾਂ ਨਹੀਂ ਬੋਲਦੇ ਇਹ ਗੱਲਾਂ ਕਿਉਂਕਿ ਪਹਿਲਾਂ ਲੋਕੀ ਵੀ ਓਨੇ ਕੀ ਹੁੰਦੇ ਸੀ, ਉਸ ਤਰ੍ਹਾਂ ਦੀਆਂ ਗੱਲਾਂ ਸੁਣਦੇ ਸੀ, ਅੱਛੀਆਂ ਲੱਗਦੀਆਂ ਸੀ, ਪੱਥਰ ਹਜ਼ਮ ਹੋ ਜਾਂਦੇ ਨੇ।
ਹੂੰ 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 ਹੂੰ।
ਹੁਣ ਪੱਥਰ ਕਿਸੇ ਨੇ ਖਾਣੇ ਥੋੜ੍ਹੀ ਹੈ, ਮਤਲਬ ਕਹਿਣ ਦਾ ਮਤਲਬ ਇੱਕ ਐਗਜ਼ਾਮਪਲ ਸੀ ਕਿ ਪੱਥਰ ਹਜ਼ਮ ਦਾ ਕੰਮ ਕਰਦਾ ਹੈ ਤ੍ਰਿਫਲਾ ਜਿਹੜਾ ਹੈਗਾ।
ਬਿਲਕੁਲ ਬਿਲਕੁਲ। ਹੂੰ ਹੂੰ।
ਤਾਂ ਇਹ ਇੱਕ ਗੱਟ ਹੈਲਥ ਵਾਸਤੇ ਬਹੁਤ ਗੁੱਡ ਸਰੋਤ ਦਿੱਤਾ ਗਿਆ ਜੀ।
ਬਹੁਤ ਵਧੀਆ ਗੱਲ ਹੈ ਨਾ, ਜੇ ਗੱਟ ਤੁਹਾਡਾ ਠੀਕ ਹੈ, ਤੁਹਾਡੇ ਫੇਸ 'ਤੇ ਗਲੋ ਵੀ ਹੈ, ਤੁਸੀਂ ਤੰਦਰੁਸਤ ਵੀ ਹੋ, ਪੇਟ ਵੀ ਵਧੀਆ ਸਾਫ਼ ਹੁੰਦਾ, ਤੁਸੀਂ ਐਕਸਰਸਾਈਜ਼ ਵੀ ਕਰਦੇ ਹੋ, ਸਟੈਮਨਾ ਵੀ ਬਣਦਾ।
ਹਾਂ, ਬਿਲਕੁਲ ਬਿਲਕੁਲ।
ਸੋ ਤ੍ਰਿਫਲਾ ਇਹ ਤਾਂ ਵੇਦਾਂ ਤੋਂ ਮੈਨੂੰ ਲੱਗਦਾ ਤੁਸੀਂ ਸਾਰਾ ਸਰਚ ਕੀਤਾ ਨਾ।
ਆਯੁਰਵੇਦ, ਬਿਲਕੁਲ, ਜੋ ਆਯੁਰਵੇਦ ਦੇ ਗ੍ਰੰਥ 'ਚ ਲਿਖਿਆ ਜੀ, ਹਰ ਤੁਸੀਂ ਦੇਖੋ ਇਹਨੂੰ ਗੂਗਲ ਸਰਚ ਕਰ ਲਓ, ਅੱਜ ਕੱਲ੍ਹ ਤਾਂ ਗੂਗਲ ਤੋਂ ਬੜਾ ਗੁਰੂ ਇਹ ਨਹੀਂ ਕੋਈ ਹੈਗਾ, ਹਰ ਇੱਕ ਬੰਦੇ ਦਾ ਗੁਰੂ ਗੂਗਲ ਹੈ।
ਹਾਂਜੀ ਹਾਂਜੀ। ਹਾਂ ਹਾਂ ਹਾਂ।
ਤੁਸੀਂ ਉਹਦੇ 'ਤੇ ਲਿਖੋ ਤ੍ਰਿਫਲਾ, ਪਾਊਡਰ।
ਰਾਈਟ ਰਾਈਟ।
ਤਾਂ ਸਭ ਤੋਂ ਉੱਪਰ ਤ੍ਰਿਫਲਾ ਜਿਹੜਾ ਆਪਣੀ ਕੰਪਨੀ ਦਾ ਬੈਦਵਾਨ ਦਾ ਆਉਂਦਾ। ਤੁਸੀਂ ਵਰਲਡ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ, ਤੁਸੀਂ ਤ੍ਰਿਫਲਾ ਲਿਖੋ 1, 2 ਐਂਡ 4 ਦਾ, ਉਹ ਆਪਣੀ ਕੰਪਨੀ ਦਾ ਆਉਂਦਾ। ਇਹ ਇੱਕ ਲੋਕਾਂ ਦਾ ਪਿਆਰ ਆ ਕਿ ਉਹਨੂੰ ਇੰਨਾ ਲੋਕ ਲੈ ਰਹੇ ਆ। ਤੇ ਦੂਸਰਾ ਇੱਕ ਆਪਣੀ ਹਲਦੀ ਆਉਂਦੀ ਆ, ਉਹ ਤੁਸੀਂ ਪੰਚਮ ਹਲਦੀ ਲਿਖੋ ਗੂਗਲ ਤੇ, ਤੁਸੀਂ ਇੱਕ ਕਿਸੇ ਵੀ ਬੈਠੇ ਲਿਖ ਲਓ, ਕਿਸੇ ਵੀ ਫੋਨ ਤੇ, ਕਿਸੇ ਜਿਹੜੇ ਬੰਦੇ ਨੂੰ ਕੋਈ ਗਿਆਨ ਹੀ ਨਹੀਂ ਉਹਨੂੰ ਕਹੋ ਵੀ ਆਪਣੇ ਫੋਨ 'ਚ ਗੂਗਲ ਲਿਖੀ ਜਰਾ ਪੰਚਮ ਹਲਦੀ, ਤਾਂ ਉੱਥੇ ਇੱਕ ਵੱਡੀ ਗੱਲ ਹੈ, ਇਹ ਵਾਲੀ ਆਊਗੀ ਜੀ ਪੰਚਮ ਹਲਦੀ, ਜਿਹੜੀ ਆਪਣੇ ਬਣੀ ਹੈ ਕੰਪਨੀ ਦੇ ਵਿੱਚ।
ਹਾਂ ਹਾਂ ਓਕੇ ਓਕੇ,
ਔਰ ਇਹ ਪੰਚਮ ਹਲਦੀ ਦਾ ਹੁਣ ਹਲਦੀ ਤਾਂ ਸਾਰੀ ਦੁਨੀਆ ਖਾ ਰਹੀ ਹੈ, ਜਨਮਾਂ ਤੋਂ ਖਾ ਰਹੇ ਹਾਂ ਆਪਾਂ।
ਹੂੰ ਹੂੰ ਬਿਲਕੁਲ ਬਿਲਕੁਲ।
ਇਹਦੇ ਵਿੱਚ ਕੀ ਖਾਸ ਹੈ ਚੀਮਾ ਸਾਹਿਬ ਹਲਦੀ ਦੇ ਵਿੱਚ ਕਿ ਇੱਕ ਤਾਂ ਕਾਲੀ ਹਲਦੀ ਪਾਈ ਗਈ ਆ, ਇੱਕ ਇਹਦੇ ਵਿੱਚ ਪੀਲੀ ਹਲਦੀ ਨਾਰਮਲ, ਤੇ ਇੱਕ ਇਹਦੇ ਵਿੱਚ ਅੰਬਾ ਹਲਦੀ, ਇੱਕ ਦਾਰੂ ਹਲਦੀ।
ਹੂੰ ਹੂੰ ਚਾਰ ਹਲਦੀਆਂ।
ਹਾਂ, ਪੰਜਵੀਂ ਪਾਈ ਗਈ ਚ ਜੰਗਲੀ ਹਲਦੀ।
ਓਕੇ।
ਜੰਗਲੀ ਹਲਦੀ ਜਿਹੜੀ ਆ ਉਹ ਇਨਸਾਨ ਦੀ ਬਾਡੀ ਦੇ ਵਿੱਚ ਆਰਏ ਫੈਕਟਰ ਨੂੰ ਕੰਟਰੋਲ ਕਰ ਦਿੰਦੀ ਹੈ, ਗਠੀਏ ਤੱਕ ਦੇ ਦਰਦ ਨੂੰ ਕੰਟਰੋਲ ਕਰਦੀ ਆ।
ਹੂੰ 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 Okay okay.
ਇਹਨੂੰ ਜੇ ਕੋਈ ਰੈਗੂਲਰ ਲੈ ਲੈਂਦਾ, ਜਿਵੇਂ ਮੰਨ ਲਓ ਦੁੱਧ 'ਚ ਪਾ ਕੇ ਅਸੀਂ ਕਹਿੰਦੇ ਹਾਂ ਕਿ ਰਾਤ ਨੂੰ ਜੇ ਅੱਧਾ ਚਮਚਾ ਇੱਕ ਗਲਾਸ ਦੁੱਧ 'ਚ ਗਰਮ ਗਰਮ ਦੇ ਵਿੱਚ ਘੋਲ ਕੇ ਪੀ ਲਓ।
ਹੂੰ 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 ਹੂੰ
ਜੇ ਤੁਸੀਂ ਬਹੁਤ ਠੰਡੇ ਇਲਾਕੇ 'ਚੋਂ ਜਾਂ ਠੰਡ ਦੇ ਵਿੱਚ ਬੈਠੇ ਹੋ, ਬਹੁਤ ਜ਼ਿਆਦਾ ਠੰਡ ਪੈ ਰਹੀ ਹੈ, ਤਾਂ ਇਹਨੂੰ ਚਾਹ ਦੀ ਤਰ੍ਹਾਂ ਪਕਾ ਕੇ ਦੁੱਧ 'ਚ ਫਿਰ ਪੀ ਲਓ। ਤੇ ਇਹਦੇ 'ਚ ਤੁਸੀਂ ਗੁੜ ਪਾ ਸਕਦੇ ਹੋ, ਸ਼ੱਕਰ ਪਾ ਸਕਦੇ ਹੋ ਜਾਂ ਮਿਸ਼ਰੀ ਪਾ ਸਕਦੇ ਹੋ ਉਹਦੇ ਸਵਾਦ ਦੇ ਮੁਤਾਬਕ।
ਓਕੇ। ਹੂੰ ਹੂੰ
ਤਾਂ ਇਹ ਜਿਹੜੀ ਪੰਚਮ ਹਲਦੀ ਹੈ ਨਾ ਜੀ, ਇਹ ਐ ਸਮਝ ਲਓ ਕਿ good for immunity and strength. ਜਿਹੜੇ ਬੱਚਿਆਂ ਦੀ ਹਾਈਟ ਨਹੀਂ ਬਣਦੀ, ਸਟਰੋਂਗ ਨਹੀਂ ਹੋ ਰਹੇ, ਉਹਨਾਂ ਦੀ ਹੱਡੀਆਂ ਕਮਜ਼ੋਰ ਰਹਿ ਰਹੀਆਂ ਨੇ ਜਾਂ ਮਸਲ ਕਮਜ਼ੋਰ ਨੇ, ਜਾਂ ਜਿਨ੍ਹਾਂ ਬਜ਼ੁਰਗਾਂ ਦੇ ਗੋਡਿਆਂ 'ਚ ਦਰਦ ਹੋਈ ਜਾਂਦਾ, ਮੋਢਿਆਂ 'ਚ ਦਰਦ ਹੋਈ ਜਾਂਦਾ, ਪੂਰੇ ਮਸਲ ਜਿਹਨੂੰ ਕਾਫ ਮਸਲ ਪੇਨ ਕਹਿੰਦੇ ਆ, ਲੱਤਾਂ ਦੀਆਂ ਪਿੰਜਣੀਆਂ 'ਚ ਬਹੁਤ ਦਰਦ ਹੁੰਦਾ, ਉਹਦੇ ਵਾਸਤੇ ਬਹੁਤ ਫਾਇਦੇਮੰਦ ਹੈ।
ਓਕੇ। ਹੂੰ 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 ਓਕੇ। ਹੂੰ, ਪਿੰਜਣੀਆਂ 'ਚ ਪੇਨ ਹੁੰਦਾ। ਹਾਂ।
ਔਰ ਇਹਦਾ ਇੱਕ ਸਭ ਤੋਂ ਵੱਡਾ ਜਿਹੜਾ ਬੈਨੀਫਿਟ ਮੈਂ ਦੇਖਣ ਨੂੰ ਲਿਆ ਲੋਕਾਂ ਤੋਂ, ਉਹ ਲਿਆ ਕਿ ਜਿਹੜੇ ਕੈਂਸਰ ਦਾ ਵਾਇਰਸ ਹੈ ਉਹਦੇ 'ਚ ਬਹੁਤ ਕੰਮ ਕਰਦੀ ਹੈ।
ਹੂੰ
ਜਿਵੇਂ ਮੰਨ ਲਓ ਕਿਤੇ ਵੀ ਕੋਈ ਇਲਾਜ ਚੱਲ ਰਿਹਾ, ਕਿਸੇ ਦੀ ਕੋਈ ਕੀਮੋ ਹੋ ਰਹੀ ਹੈ, ਕੁਛ ਹੋ ਰਿਹਾ, ਉਹਨਾਂ ਨੇ ਜਦੋਂ ਇਹਨੂੰ ਵਿੱਚ ਐਡ ਕਰ ਲਿਆ ਤਾਂ ਪੇਸ਼ੈਂਟ ਦਾ ਰੰਗ ਰੂਪ ਹੀ ਚੇਂਜ ਹੋ ਜਾਂਦਾ।
ਅੱਛਾ। ਹੂੰ
ਤਾਂ ਉਹਦੇ 'ਚ ਐਨਰਜੀ ਦਾ ਇਹ ਜਿਹੜਾ ਕੰਮ ਕਰਦੀ ਹੈ।
ਓਕੇ ਓਕੇ। ਹੂੰ
ਚੀਮਾ ਸਾਹਿਬ, ਇਹ ਦੋ ਚੀਜ਼ਾਂ ਜਿਹੜੀਆਂ ਨੇ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਇੱਕ ਜਿਹੜਾ ਤ੍ਰਿਫਲਾ ਪਾਊਡਰ ਹੈ, ਇੱਕ ਪੰਚਮ ਹਲਦੀ ਜਿਹੜੀ ਆ, ਉਹ ਜਦ ਤੱਕ ਤੁਸੀਂ ਜੀਓ ਇਹਨੂੰ ਖਾਂਦੇ ਰਹਿਣਾ ਚਾਹੀਦਾ।
ਹੂੰ ਹੂੰ ਹੂੰ
ਇਹ ਇੱਕ ਬਹੁਤ ਮਤਲਬ ਬੈਨੀਫਿਟਡ ਹੈ ਬੱਚਿਆਂ ਵਾਸਤੇ, ਵੱਡਿਆਂ ਵਾਸਤੇ, ਲੇਡੀਜ਼ ਵਾਸਤੇ, ਜੈਂਟਸ ਵਾਸਤੇ, ਕੁੜੀਆਂ ਮੁੰਡਿਆਂ ਵਾਸਤੇ, ਸਾਰਿਆਂ ਲਈ ਬਹੁਤ ਫਾਇਦੇਮੰਦ।
ਖਾਂਦੇ ਰਹੋ। ਹੂੰ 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 ਨਹੀਂ, ਵਧੀਆ। ਅੱਛਾ, ਇੱਕ ਕੁਐਸਚਨ ਹੋਰ ਹੈ ਵੀ ਇੱਕ ਅੱਜ ਕੱਲ੍ਹ ਚਵਨਪ੍ਰਾਸ਼ ਦਾ ਬੜਾ ਰਿਵਾਜ ਹੈ, ਡਿਫਰੈਂਟ ਡਿਫਰੈਂਟ ਕੰਪਨੀਆਂ ਦੇ ਚਵਨਪ੍ਰਾਸ਼ ਚੱਲਦੇ ਪਏ ਆ, ਹਨਾ।
ਹੂੰ ਹੂੰ
ਹਰ ਇੱਕ ਕਹਿੰਦਾ, ਕੋਈ ਕਹਿੰਦਾ ਰਾਤ ਨੂੰ ਦੁੱਧ ਨਾਲ ਖਾ ਲਓ, ਕੋਈ ਕਹਿੰਦਾ ਸਵੇਰੇ ਖਾ ਲਓ, ਕੋਈ ਕਹਿੰਦਾ, ਇਹਦੇ ਬਾਰੇ ਵੀ ਕੁਝ ਦੱਸੋ ਵੀ ਚਵਨਪ੍ਰਾਸ਼ ਖਾਣਾ ਚਾਹੀਦਾ ਕਿ ਨਹੀਂ, ਜੇ ਖਾਣਾ ਚਾਹੀਦਾ ਕੀ ਬੈਨੀਫਿਟ ਨੇ?
ਜਿਹੜਾ ਚਵਨਪ੍ਰਾਸ਼ ਹੈ ਬਿਲਕੁਲ ਖਾਣਾ ਚਾਹੀਦਾ।
ਹੂੰ
ਚਵਨਪ੍ਰਾਸ਼ ਬਹੁਤ ਕੰਪਨੀਆਂ ਬਣਾਉਂਦੀਆਂ ਨੇ, ਪਰ ਚਵਨਪ੍ਰਾਸ਼ ਦੇ ਵਿੱਚ ਇੱਕ ਸਮੇਂ ਦੇ ਨਾਲ ਚੇਂਜ ਆਉਂਦੀ ਆ।
ਹੂੰ ਹੂੰ ਹੂੰ
ਇਹਦਾ ਨਾਂ ਚਵਨਪ੍ਰਾਸ਼ ਰੱਖਿਆ ਗਿਆ, ਇਹ ਚਵਨ ਰਿਸ਼ੀ ਹੋਏ ਨੇ ਜਿਨ੍ਹਾਂ ਨੇ ਇਹਨੂੰ, ਉਹਨਾਂ ਦਾ ਨਾਮ ਗ੍ਰੰਥ ਦੇ ਵਿੱਚ ਮੈਂਸ਼ਨ ਹੈ ਚਵਨ ਰਿਸ਼ੀ ਜੀ ਦਾ।
ਅੱਛਾ। ਓਕੇ ਓਕੇ।
ਔਰ ਇਹ ਵੀ ਮੈਂਸ਼ਨ ਹੈ ਕਿ 54 ਜੜੀ ਬੂਟੀਆਂ ਪਈਆਂ ਸੀ ਉਹਦੇ ਵਿੱਚ।
ਉੱਥੋਂ ਵੀ ਇਹਦਾ ਨਾਂ ਪਿਆ ਸੀ ਚਵਨਪ੍ਰਾਸ਼।
ਅੱਛਾ, ਚਵਨਪ੍ਰਾਸ਼,
ਤੇ ਇਹ ਜਿਹੜਾ ਹੈਗਾ ਇਹਦੇ ਵਿੱਚ ਸਾਰੀਆਂ ਉਹ ਚੀਜ਼ਾਂ ਨੇ, ਇਹ ਵੀ ਇੱਕ ਰਸਾਇਣ ਹੈ, ਜਿਵੇਂ ਤ੍ਰਿਫਲਾ ਹੈ ਉਵੇਂ ਇਹ ਚਵਨਪ੍ਰਾਸ਼ ਇੱਕ ਰਸਾਇਣ ਹੈ।
ਓਕੇ। ਹੂੰ ਹੂੰ
ਇਹ ਵੀ ਸਿਰਫ ਇੱਕ ਹੈਲਥ ਦੇ ਵਿੱਚ ਇਮਿਊਨਿਟੀ ਤੇ ਸਟੈਮਿਨੇ ਵਾਸਤੇ ਹੁੰਦਾ।
ਹੂੰ ਹੂੰ
ਹਰ ਮੌਸਮ 'ਚ ਜੇ ਆਪਾਂ ਖਾਣਾ ਤਾਂ ਇਹ ਖਾਇਆ ਜਾਂਦਾ ਆਂਵਲੇ ਵਾਲਾ, ਜਿਹ 'ਚ ਆਂਵਲੇ ਦੀ ਪਿੱਠੀ ਪੈਂਦੀ ਆ।
ਹੂੰ ਹੂੰ। ਅੱਛਾ।
ਹੁਣ ਅੱਜ ਦੇਖੋ ਆਪਾਂ ਇਸ ਪੋਡਕਾਸਟ ਦੇ ਥਰੂ ਇੱਕ ਲੋਕਾਂ ਨੂੰ ਜਾਣਕਾਰੀ ਦੇਣ 'ਚ ਸ਼ਾਇਦ ਕਾਮਯਾਬ ਹੋ ਜਾਈਏ, ਲੋਕ ਸਮਝ ਲੈਣ ਇਸ ਗੱਲ ਨੂੰ ਕਿ ਦੋ ਤਰ੍ਹਾਂ ਦਾ ਇਹ ਮਾਰਕੀਟ 'ਚ ਅਵੇਲੇਬਲ ਹੈ।
ਹੂੰ ਹੂੰ ਹੂੰ।
ਇੱਕ ਤੇ ਪਿਓਰ, ਜਿਹਨੇ ਕਸਮ ਖਾਧੀ ਹੈ ਕੰਪਨੀ ਨੇ ਵੀ ਮੈਂ ਪਿਓਰ ਹੀ ਦੇਣਾ।
ਦੇਣਾ।
ਇੱਕ ਹੁੰਦਾ ਕਿ ਵਪਾਰ, ਬਿਜ਼ਨਸ ਕਰਨਾ, ਵੀ ਬਜ਼ੁਰਗ ਲੱਗੇ ਹੋਏ ਨੇ, ਉਹਨਾਂ ਨੂੰ ਸਵਾਦ ਬਣਾ ਕੇ ਦੇਣਾ।
ਵਪਾਰ। ਹੂੰ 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 ਹੂੰ।
ਸਵਾਦ ਜਿਹੜਾ ਹੈਗਾ ਉਹ ਤੁਸੀਂ ਜਦੋਂ ਖਾਓਗੇ ਤੁਹਾਡਾ ਜੀਅ ਕਰੀ ਜਾਊ ਵੀ ਹੋਰ ਖਾ ਲਈਏ।
ਹੋਰ ਖਾ ਲਈ।
ਜਿਹੜਾ ਪਿਓਰ ਹੈ ਉਹ ਪੂਰਾ ਉਹਦੇ 'ਚੋਂ ਤੁਹਾਨੂੰ ਸਵਾਦ ਆਊਗਾ ਹਰ ਇੱਕ ਜੜੀ ਬੂਟੀ ਦਾ ਤੇ ਆਂਵਲੇ ਦਾ।
ਹੂੰ।
ਉਹ 'ਚ ਕੁਛ ਪਾ ਨਹੀਂ ਸਕਦੇ ਤੁਸੀਂ, ਨਾ ਚਾਸਨੀ ਨਾ ਕੁਛ ਹੋਰ, ਉਹ ਆਪਦਾ ਫਲੇਵਰ ਹੋਊਗਾ, ਆਂਵਲੇ ਦੀ ਪਿੱਠੀ ਤੋਂ ਬਣੂਗਾ ਉਹ।
ਉਹ ਉਹਨਾਂ ਦਾ ਆਪਣਾ ਫਲੇਵਰ ਹੁੰਦਾ ਜੜੀ ਬੂਟਿਆਂ ਦਾ। ਓਕੇ।
ਜਿਹੜਾ ਦੂਸਰਾ ਸਵਾਦ ਬਣਦਾ ਉਹ ਸ਼ੱਕਰਕੰਦੀ ਤੋਂ ਬਣ ਜਾਂਦਾ।
ਅੱਛਾ, ਬੜਾ ਫਰਕ ਹੈ ਸ਼ੱਕਰਕੰਦੀ ਤੇ ਉਹਦੇ 'ਚ, ਆਂਵਲੇ 'ਚ, ਹੈ ਨਾ?
ਹਾਂ, ਉਹ 500-600 ਰੁਪਏ ਦਾ ਮਿਲ ਜੂਗਾ।
ਹਾਂ ਹਾਂ ਹਾਂ।
ਤੇ ਜਿਹੜਾ ਓਰੀਜਨਲ ਹੁੰਦਾ ਉਹ ਚਾਹੇ ਕੋਈ ਕੰਪਨੀ ਬਣਾਵੇ, ਜਿਵੇਂ ਹੁਣ ਸਾਡੀ ਕੰਪਨੀ ਨੇ ਬਣਾਇਆ, ਇਹ ਸਪੈਸ਼ਲੀ ਚਵਨਪ੍ਰਾਸ਼ ਐਕਸ਼ਨ ਪ੍ਰਾਸ਼ ਦੇ ਨਾਂ 'ਤੇ ਰੱਖਿਆ, XN ਪ੍ਰਾਸ਼।
ਹੂੰ ਹੂੰ।
ਇਹਦੇ ਵਿੱਚ ਪੂਰੀਆਂ ਜੜੀ ਬੂਟੀਆਂ ਦਾ ਸਾਰਾ ਮੈਂਸ਼ਨ ਕੀਤਾ ਔਰ ਜਿਹਨੂੰ ਵੀ ਦਿੱਤਾ ਅੱਜ ਤੱਕ ਉਹਨੇ ਦੁਬਾਰਾ ਡਿਮਾਂਡ ਕੀਤੀ ਆ ਕਿ ਇਹ ਦੇ ਦਿਓ ਜੀ, ਬੱਚਿਆਂ ਲਈ ਵੀ ਵੱਡਿਆਂ ਲਈ ਵੀ ਫਾਇਦੇਮੰਦ ਆ।
ਓਕੇ। ਜਿਗਰ ਹੈ। ਹੂੰ
ਚਵਨਪ੍ਰਾਸ਼ ਅਗਰ ਤੁਸੀਂ ਜੇ ਉੱਤੇ ਪੜ੍ਹੋ ਤੇ ਵਰਦਾਨ ਕੰਪਨੀ ਦਾ ਲਿਖਿਆ ਹੋਵੇ ਤਾਂ ਉਹ ਇੱਕ ਬੈਸਟ ਅਸੀਂ ਕਹਿ ਸਕਦੇ ਆ। ਬਾਕੀ ਸਾਨੂੰ ਪਤਾ ਨਹੀਂ, ਜਿੱਥੇ ਵਰਦਾਨ ਨਹੀਂ ਲਿਖਿਆ ਉਹਦਾ ਸਾਨੂੰ ਨਹੀਂ ਪਤਾ ਵੀ ਉਹ ਕੀ ਪਾਇਆ, ਪਰ ਇੰਨਾ ਜ਼ਰੂਰ ਮੈਂ ਦੱਸ ਦਿੰਦਾ ਕਿ ਜੀਭ 'ਤੇ ਰੱਖਦੇ ਹੀ ਪਤਾ ਲੱਗ ਜਾਂਦਾ ਕਿ ਇਹ ਚੀਜ਼ ਸ਼ੁੱਧ ਹੈ, ਪਿਓਰ ਹੈ।
ਹੂੰ ਹੂੰ ਹੂੰ। ਵੀ ਸ਼ੁੱਧ ਹੈ।
ਔਰ ਜੇ ਤੁਸੀਂ ਕਿਤੇ ਆਪਣੇ ਬੱਚਿਆਂ ਨੂੰ ਦੇਣਾ ਸ਼ੁਰੂ ਕਰੋ ਇਹ, ਚੀਮਾ ਸਾਹਿਬ, ਜਿਵੇਂ ਛੋਟੇ ਬੱਚਿਆਂ ਨੂੰ ਅਸੀਂ ਕਹਿੰਦੇ ਹਾਂ ਨਾ, ਜਿਹੜੇ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਦੀ ਜਿਹੜੀ ਦਿਮਾਗ ਦੀ ਸ਼ਕਤੀ ਕਮਜ਼ੋਰ ਹੈ, ਸਰੀਰ ਜਮਾਂ ਹੀ ਸਾਹ ਚੜ੍ਹ ਜਾਂਦਾ, ਮਾੜਾ ਜਿਹਾ ਭੱਜ ਲੈਣ, ਕੋਈ ਪੈਨ ਕੱਢ ਕੇ ਭੱਜ ਲੈ, ਉਹਦੇ ਮਗਰ ਨਹੀਂ ਭੱਜ ਸਕਦੇ ਅੱਜ ਕੱਲ੍ਹ ਨਿਆਣੇ।
ਹੂੰ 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 ਹੂੰ। ਹਾਂ, ਨਹੀਂ ਬਸ। ਹੂੰ
ਤੇ ਮਤਲਬ ਉਹ ਜਿਹੜੇ ਬੱਚਿਆਂ ਨੂੰ ਸਾਹ ਚੜ੍ਹ ਜਾਂਦਾ, ਉਮਰ ਤੋਂ ਪਹਿਲਾਂ ਹੀ ਐਨਕਾਂ ਐਡੇ ਐਡੇ ਮੋਟੇ ਸ਼ੀਸ਼ੇ ਲੱਗ ਜਾਂਦੇ ਆ, ਉਹਨਾਂ ਨੂੰ ਜੇ ਇਹ ਚਵਨਪ੍ਰਾਸ਼ ਡੇਲੀ ਖਾਣ ਦੀ ਆਦਤ ਪਾਈ ਜਾਵੇ, ਨਾਲ ਇੱਕ ਚੁਟਕੀ ਹਲਦੀ ਦੀ ਖਾਣ ਦੀ ਆਦਤ ਪਾਈ ਜਾਵੇ, ਇੱਕ ਚੁਟਕੀ ਤ੍ਰਿਫਲਾ ਚੂਰਨ ਦੀ ਖਾਣ ਦੀ ਆਦਤ ਪਾਈ ਜਾਵੇ, ਮੇਰੀ ਗੱਲ ਤੁਸੀਂ ਨੋਟ ਕਰ ਲਓ ਕਿ ਉਹ ਬੱਚਾ ਜਿਹੜਾ ਹੈਗਾ ਉਹ ਬੜਾ ਹੋ ਕੇ ਕਹੂਗਾ ਕਿ ਬਾਪੂ ਤੂੰ ਮੇਰੇ ਲਈ ਹੋਰ ਕੁਛ ਕੀਤਾ ਕਿ ਨਹੀਂ ਕੀਤਾ ਮੈਨੂੰ ਨਹੀਂ ਪਤਾ, ਪਰ ਆਹ ਤਾਂ ਬਹੁਤ ਵਧੀਆ ਕੰਮ ਕੀਤਾ ਮੇਰੇ ਲਈ।
ਹੂੰ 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 ਹੂੰ
ਕਿਉਂਕਿ ਉਹਨੂੰ ਵੱਡੇ ਹੋ ਕੇ ਸਮਝ ਆਉਣੀ ਹੈ ਇਸ ਚੀਜ਼ ਦੀ ਵੀ ਇਹ ਕੀ ਮੇਰੇ ਲਈ ਤੂੰ ਕਰਤਾ, ਕਿਉਂਕਿ ਇਹਨੇ ਸਿਹਤ ਹਿੱਲਣ ਹੀ ਨਹੀਂ ਦੇਣੀ, ਨਾ ਪੇਟ ਖਰਾਬ ਹੋਣਾ, ਨਾ ਦਿਮਾਗ ਖਰਾਬ ਹੋਣਾ, ਨਾ ਦਿਮਾਗ ਕਮਜ਼ੋਰ ਹੋਣਾ।
ਹੂੰ।
ਇਹ ਸਭ ਤੋਂ ਵਧੀਆ ਚੀਜ਼ਾਂ ਨੇ, ਇਹ ਰਸਾਇਣ ਨੇ ਜਿਹੜੀ ਤੁਸੀਂ ਗੱਲ ਕੀਤੀ ਹੈ ਤਿੰਨੇ।
ਕਮਜ਼ੋਰ ਹੋਣਾ। ਇਹੀ ਗੱਲ ਆ ਵੀ ਇਹ ਆਯੁਰਵੇਦ ਹੈ, ਜਿਹੜੀਆਂ ਚੀਜ਼ਾਂ ਨੇ ਸਾਡੇ ਆਲੇ ਦੁਆਲੇ ਪਈਆਂ ਨੇ ਤੇ ਗੋਇਲ ਸਾਹਿਬ ਨੇ ਇਕੱਠੀਆਂ ਕੀਤੀਆਂ, ਸਮੇਟਿਆ, ਇੱਕ ਚੀਜ਼ ਬਣਾਈ ਹੈ।
ਬਿਲਕੁਲ।
ਤੁਹਾਨੂੰ ਇਹ ਚੀਜ਼ ਪੋਡਕਾਸਟ ਵੇਖੋਗੇ, ਚੀਜ਼ਾਂ ਖਾਓਗੇ, ਤੁਹਾਡੀਆਂ ਅੱਖਾਂ ਖੁੱਲ੍ਹ ਜਾਣਗੀਆਂ।
ਅੱਖਾਂ ਤੋਂ ਯਾਦ ਆਇਆ ਸੱਚ, ਆਈ ਡ੍ਰੌਪਸ ਵੀ ਮੈਨੂੰ ਸਾਹਮਣੇ ਪਈਆਂ ਦਿਸ ਰਹੀਆਂ ਨੇ ਤੁਹਾਡੀ, ਹੈ ਨਾ?
<laughs> ਹੂੰ ਹੂੰ ਹੂੰ
ਸੋ ਆਈਜ਼ ਦਾ ਇੱਕ ਹੈਗਾ ਕਿ ਕਹਿੰਦੇ ਅੱਖਾਂ ਗਈਆਂ ਜਹਾਨ ਗਿਆ, ਠੀਕ ਹੈ। ਜੇ ਸਾਡੀਆਂ ਅੱਖਾਂ ਹੀ ਚਲੀਆਂ ਗਈਆਂ ਤਾਂ ਉਹ ਤੋਂ ਬਿਨਾਂ ਅਸੀਂ ਕਿਸੇ ਕੰਮ ਦੇ ਹੈ ਨਹੀਂ, ਨਾ ਰੰਗ ਕੰਮ ਦੇ, ਨਾ ਬਾਰਿਸ਼ਾਂ ਕੰਮ ਦੀਆਂ, ਨਾ ਢੰਗ ਕੰਮ ਦੇ, ਨਾ ਹੁਸਨ ਕੰਮ ਦਾ, ਨਾ ਕੱਪੜੇ ਕੰਮ ਦੇ।
ਬਿਲਕੁਲ ਬਿਲਕੁਲ।
ਅਤੇ ਮੈਨੂੰ ਤੁਹਾਡੀ ਆਈ ਡ੍ਰੌਪਸ ਜਿਹੜੀ ਸਾਹਮਣੇ ਦਿਖਦੀ ਮੈਂ ਬੜਾ ਕਿਊਰੀਅਸ ਹੈ ਇਹਦੇ ਲਈ, ਇਹਦੇ ਬਾਰੇ ਵੀ ਕੋਈ ਚਾਨਣਾ ਪਾ ਹੀ ਦਿਓ।
ਇਹ ਨਿਰਾਲਾ ਆਈ ਡ੍ਰੌਪ ਹੈ ਜੀ, ਆਮ ਦੁਨੀਆ ਇਹਨੂੰ ਜਾਣਦੀ ਆ।
ਓਕੇ। ਹੂੰ ਹੂੰ।
ਇਹ ਅਸੀਂ ਬਣਾਇਆ ਸੀਗਾ ਸਿਰਫ ਉਹਦੇ ਲਈ ਜਿਹੜੇ ਲੋਕੀ ਜਿਵੇਂ ਸਵੇਰ ਤੋਂ ਰਾਤ ਤੱਕ ਬਾਈਕ 'ਤੇ ਘੁੰਮਦੇ ਆ, ਜਾਂ ਜਿਵੇਂ ਤੁਸੀਂ ਆਰਟਿਸਟ ਲੋਕ ਲਾਈਟਾਂ ਫੇਸ ਕਰਦੇ ਹੋ, ਤੁਸੀਂ ਤੇ ਹੁਣ ਚਲੋ ਆਰਟਿਸਟ ਨੇ ਤਾਂ ਕਰਨੀ ਹੀ ਕਰਨੀ ਆ।
ਅੱਛਾ। ਹੂੰ ਹੂੰ ਹੂੰ
ਹੁਣ ਜਿਹੜਾ ਬੰਦਾ ਗੱਡੀ ਚਲਾ ਰਿਹਾ, ਚੰਡੀਗੜ੍ਹ ਤੋਂ ਅੰਮ੍ਰਿਤਸਰ ਜਾਣਾ, ਰਾਤ ਦਾ ਸਫ਼ਰ, ਲਾਈਟਾਂ ਹੀ ਲਾਈਟਾਂ ਅੱਖਾਂ 'ਚ ਪੈਂਦੀਆਂ ਨੇ।
ਹੂੰ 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 ਹੂੰ।
ਹੋਰ ਕਈ ਕਾਰਨ ਹੁੰਦੇ ਨੇ ਕਿ ਅੱਖਾਂ ਦੇ ਵਿੱਚ ਥਕਾਵਟ ਹੁੰਦੀ ਆ।
ਹਾਂ, ਬੰਦਾ ਟਾਇਰਡ ਹੋ ਜਾਂਦਾ, ਮੇਰਾ ਵੀ ਸ਼ਾਮ ਤੱਕ ਹੋ ਜਾਂਦਾ, ਅੱਖਾਂ 'ਚ ਖੁਰਕ ਜੀ ਹੋਣ ਲੱਗ ਜਾਂਦੀ ਹੈ, ਅਗਲਾ ਕਹਿੰਦਾ ਕੀ ਹੋ ਗਿਆ, ਥੱਕਿਆ ਹੋਇਆ।
ਹਾਂ ਹਾਂ ਹਾਂ, ਕੀ ਹੋ ਗਿਆ, ਥੱਕਿਆ? ਹਾਂ ਹਾਂ।
ਬਾਡੀ ਠੀਕ ਹੁੰਦੀ ਹੈ ਪਰ ਅੱਖਾਂ ਥੱਕੀਆਂ ਲੱਗਦੀਆਂ। ਹਾਂ।
ਤੇ ਜਿਵੇਂ ਗੱਡੀ ਚਲਾਉਂਦੇ ਚਲਾਉਂਦੇ ਨੀਂਦ ਆਉਣ ਲੱਗ ਜਾਂਦੀ ਹੈ, ਝੋਲੇ ਆਉਣ ਲੱਗ ਜਾਂਦੇ ਆ, ਉਹਨਾਂ ਨੂੰ ਅਸੀਂ ਦਿੱਤਾ ਵੀ ਇਹਨੂੰ ਗੱਡੀ 'ਚ ਰੱਖੋ ਆਪਦੇ, ਜਦੋਂ ਨੀਂਦ ਆਵੇ ਅੱਖ 'ਚ ਪਾ ਲਓ।
ਹੂੰ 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 ਹੂੰ।
ਮੈਂ ਕਹਿਣਾ 500 ਕਿਲੋਮੀਟਰ ਤੱਕ ਨੀਂਦ ਅੱਖ ਨਹੀਂ ਲੱਗਦੀ।
ਅੱਛਾ।
ਇਹ ਨਿਰਾਲਾ ਆਈ ਡ੍ਰੌਪ ਇਸ ਲਈ ਬਣਿਆ ਕਿ ਅੱਖਾਂ ਨੂੰ ਤਾਂ ਇਹਨੇ ਸਾਫ਼ ਕਰਨਾ ਹੀ ਕਰਨਾ, ਔਰ ਨਾਲ ਨਾਲ ਇਹ ਬ੍ਰੇਨ ਦੀਆਂ ਨਰਵ ਸਿਸਟਮ ਨੂੰ ਖੋਲ੍ਹ ਦਿੰਦਾ ਹੈ, ਜਿਹੜੇ ਸਾਡੇ ਬ੍ਰੇਨ ਦੇ ਸੈੱਲ ਨੇ ਉਹਨਾਂ ਨੂੰ ਐਕਟਿਵ ਕਰਦਾ ਹੈ।
ਹਾਂ ਹਾਂ। ਅੱਛਾ,
ਤਾਂ ਇਹ ਫੇਮਸ ਹੋਇਆ।
ਇਹ ਫਿਰ ਸੌਣ ਤੋਂ ਪਹਿਲਾਂ ਤਾਂ ਨਹੀਂ ਪਾ ਸਕਦੇ?
ਨਹੀਂ, ਰਾਤ ਨੂੰ ਇਹ ਅਸੀਂ ਕਹਿੰਦੇ ਨਹੀਂ, ਅਸੀਂ ਤਾਂ ਹਾਂ ਨਹੀਂ ਉਹ ਨਹੀਂ, ਪਰ ਇਹ ਹੈ ਕਿ ਰਾਤ ਨੂੰ ਜੇ ਪਾਉਣਾ, ਅਸੀਂ ਲੋਕਾਂ ਨੂੰ ਕਹਿੰਦੇ ਕਿ ਸਵੇਰੇ ਜਦੋਂ ਤੁਸੀਂ ਆਫਿਸ ਜਾਂਦੇ ਹੋ, ਬਾਹਰ ਜਾਂਦੇ ਹੋ, ਇਹਨੂੰ ਪਾ ਕੇ ਜਾਓ, ਅੱਖਾਂ ਰੱਖਦੀ ਹੈ।
ਫਿਰ 500 ਕਿਲੋਮੀਟਰ ਚੱਲਣਾ ਪਊ। ਹਾਂ, ਉਦੋਂ ਪਾ ਲਓ, ਅਸਰ ਸ਼ਾਮ ਤੱਕ ਰੱਖਦੀ ਹੈ।
ਅਤੇ ਸ਼ਾਮ ਨੂੰ ਜਦੋਂ ਘਰੇ ਆਉਂਦੇ ਹੋ, ਮੂੰਹ ਮਾਹ ਧੋ ਕੇ ਇਹਨੂੰ ਅੱਖਾਂ 'ਚ ਪਾ ਲਓ, ਪਾ ਕੇ ਉਸ ਤੋਂ ਬਾਅਦ ਤੁਸੀਂ ਆਪਦਾ ਖਾਣਾ ਬਾਣਾ ਲਓ।
ਓਕੇ।
ਔਰ ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਹੈ ਕਿ ਵਾਕਈ ਸਾਨੂੰ ਅੱਖਾਂ ਦੀ ਮਰਦੇ ਦਮ ਤੱਕ ਲੋੜ ਹੈਗੀ ਆ, ਔਰ ਤਾਂ ਉਹ ਤਾਂ ਇਹਨੂੰ ਪਾਉਂਦੇ ਆ, ਕੋਈ ਆਪਰੇਸ਼ਨ ਜਾਂ ਮੋਤੀਏ ਮੂਤੀਏ ਦੀ ਪ੍ਰੋਬਲਮ ਨਹੀਂ ਆਉਂਦੀ।
ਹੂੰ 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 ਹੂੰ। ਅੱਛਾ।
ਹਾਂ, ਹੁਣ ਜਿਵੇਂ ਮੇਰੀ ਇਸ ਟਾਈਮ ਏਜ ਦੇ ਹਿਸਾਬ ਨਾਲ ਐਨਕ ਲੱਗੀ ਹੋਈ ਆ, ਇਹਦਾ ਇੱਕ ਨੰਬਰ ਹੈ, ਇਹ ਇੱਥੇ ਸਟਿਲ ਰਹੂਗਾ।
ਹੂੰ ਹੂੰ।
ਜਿਹੜੇ ਛੋਟੇ ਬੱਚੇ ਆ, ਜਿਵੇਂ 13 ਸਾਲ ਤੋਂ ਛੋਟੇ ਬੱਚੇ ਆ, ਉਹਨੂੰ ਅਗਰ ਇਹ ਰੈਗੂਲਰ ਪੈ ਜੇ, ਇਹ ਲੜਦਾ ਬਹੁਤ ਆ ਜਦੋਂ ਇਹ, ਹਾਂ ਇਹਦੇ ਵਿੱਚ ਨਹੀਂ, ਜਿਹੜਾ ਲੜਦਾ ਉਹ ਕੋਈ ਖਾਸ ਚੀਜ਼ਾਂ ਨਹੀਂ ਹੈਗੀਆਂ, ਪਰ ਇਹ ਲੜਦਾ ਬਹੁਤ ਹੈ, ਗਲੈਸਰੀਨ ਵਗੈਰਾ ਹੀ ਪੈਂਦੀ ਹੈ, ਗੁਲਾਬ ਜਲ ਵਗੈਰਾ ਪੈਂਦਾ, ਤਾਂ ਉਹ ਲੜਦਾ।
ਓਕੇ ਓਕੇ। ਹੂੰ ਹੂੰ। ਅੱਛਾ, ਇਹ 'ਚ ਕੀ ਇਹੋ ਜਿਹਾ ਪੈਂਦਾ ਜਿਹੜਾ ਲੜਦਾ ਹੈ? ਹੂੰ। ਅੱਛਾ, ਗੁਲਾਬ ਜਲ।
ਅਤੇ ਉਹ ਜਦੋਂ ਬੱਚੇ ਦੇ ਪਾਉਂਦੇ ਆ ਤਾਂ ਉਹ 2 ਮਿੰਟ ਲਈ ਤਾਂ ਮਾਰਦਾ ਕਿਲਕਾਰੀਆਂ ਵੀ ਆਹ ਕੀ ਹੋ ਗਿਆ, ਪਰ ਇਹ ਹੈ ਕਿ ਉਹਦੀ ਐਨਕ ਉਤਰ ਜਾਂਦੀ ਹੈ।
ਹੂੰ ਹੂੰ ਹੂੰ। ਅੱਛਾ।
ਹਾਂ, 13 ਸਾਲ ਤੋਂ ਥੱਲੇ ਜਿਹੜੇ ਉੱਪਰ ਨੇ ਉਹਨਾਂ ਦੇ ਨੰਬਰ ਸਟਿਲ ਹੋ ਜਾਂਦੇ ਆ। ਇਹਦਾ ਇਹ ਇੱਕ ਬੈਨੀਫਿਟ ਆਇਆ ਸਾਨੂੰ ਦੇਖਣ ਨੂੰ।
ਹੂੰ।
ਔਰ ਮੇਰਾ ਖਿਆਲ ਹੈ ਕਿ ਅੱਜ ਅਗਰ ਅਸੀਂ ਦੇਖੀਏ ਕਿ ਇਹਦੀ ਪ੍ਰੋਡਕਸ਼ਨ ਜਿਹੜੀ ਆ ਉਹ ਸਾਡੇ ਤੋਂ ਪੂਰੀ ਨਹੀਂ ਹੁੰਦੀ, ਇਹ ਔਨਲਾਈਨ ਹੀ ਇੰਨਾ ਵਿਕਦਾ। ਜੇ ਲੋਕੀ ਸਾਡੀ ਸਾਈਟ ਹੈ www.vaidwan.com, ਉਹਦੇ 'ਤੇ ਜਦੋਂ ਜਾਂਦੇ ਆ ਨਿਰਾਲਾ ਆਈ ਡਰੋਪ ਸਾਡਾ, ਬਲਕਿ ਅਸੀਂ ਇਹ 2 ਪੀਸ ਨਾਲ ਇੱਕ ਪੀਸ ਫ੍ਰੀ ਰੱਖਿਆ ਹੋਇਆ ਤਾਂ ਕਿ ਬੰਦਾ 3 ਲੈ ਜਾਵੇ, ਇੱਕ ਗੱਡੀ 'ਚ ਰੱਖੇ, ਇੱਕ ਘਰੇ ਰੱਖੇ, ਇੱਕ ਦਫ਼ਤਰ 'ਚ ਰੱਖੇ, ਜਿੱਥੇ ਲੋਟ ਲੱਗਦਾ ਉਹਦਾ ਪਾ ਲਵੇ ਅੱਖਾਂ 'ਚ।
ਕਿਆ ਬਾਤ ਹੈ, ਕਿਆ ਬਾਤ। ਹੂੰ ਹੂੰ। <laughs> ਨਹੀਂ ਨਹੀਂ, ਇਹਨੂੰ ਅੱਜ ਲੈ ਕੇ ਜਾਂਦੇ ਹਾਂ, ਤੁਹਾਨੂੰ ਫੀਡਬੈਕ ਦੇਵਾਂਗੇ, ਇਹਦੀ ਅੱਖਾਂ ਦਾ ਬਹੁਤ ਕੰਮ ਹੈਗਾ।
<laughs> ਬਿਲਕੁਲ ਬਿਲਕੁਲ।
ਇਹ ਡ੍ਰੌਪ ਤੋਂ ਬਾਅਦ ਹੁਣ ਸਾਹਮਣੇ ਮੈਨੂੰ ਦਿਸ ਰਿਹਾ ਇੱਕ ਤੁਹਾਡੇ ਲਿਖਿਆ ਹੋਇਆ ਗੱਭਰੂ, ਕਿਆ ਬਾਤ ਹੈ। ਤੇ ਪਲੱਸ ਕੀ ਹੈ ਇਹ?
<laughs> X plus gold.
X plus.
ਇਹ ਬੜੀ ਅਟਰੈਕਟਿਵ ਜਿਹੀਆਂ ਨੇ, ਮੈਨੂੰ ਲੱਗਦਾ ਸੋਨਾ ਸਾਨਾ ਜਿਹਾ ਰੰਗ ਜਿਹਾ ਦਿਸਦਾ ਮੈਨੂੰ ਇਹਦੇ ਵਿੱਚ ਨਾ, ਕਿਉਂਕਿ ਅਸੀਂ ਤਾਂ ਇੱਕ ਆਮ ਜਨਤਾ ਹੈਗੇ ਆ, ਸਾਨੂੰ ਤਾਂ ਕਿਉਰਿਓਸਿਟੀ ਹੁੰਦੀ ਹੈ, ਤੁਸੀਂ ਤਾਂ ਬਣਾਈਆਂ ਨੇ ਇਹ ਚੀਜ਼ਾਂ, ਦੱਸੋ ਇਹਦੇ ਬਾਰੇ।
ਮੈਂ ਤੁਹਾਨੂੰ ਦੱਸਦਾ ਚੀਮਾ ਸਾਹਿਬ, ਇਹ ਜਿਹੜਾ X+ gold ਹੈ ਨਾ, ਇਹ ਇੱਕ ਜਿਹੜੀ ਸਾਡੀ ਕੰਪਨੀ ਆ ਉਹਦੀ ਤਾਂ ਇਹ ਰੀੜ੍ਹ ਦੀ ਹੱਡੀ ਆ, ਮਤਲਬ ਸਾਡਾ ਇਹ ਬੋਨ ਹੈ, ਇਹਦੇ ਸਿਰ 'ਤੇ ਸਾਡੀ ਕੰਪਨੀ ਖੜ੍ਹੀ ਆ।
ਹੂੰ। ਅੱਛਾ। ਓਕੇ।
ਇਹ ਪ੍ਰੋਡਕਟ ਜਿਹਨੇ ਯੂਜ਼ ਕਰ ਲਿਆ ਉਹਦਾ ਸਾਡੇ 'ਤੇ ਭਰੋਸਾ ਜੇ 10% ਆ ਤਾਂ 100% ਹੋ ਜਾਂਦਾ ਵੀ ਯਾਰ ਕੁਛ ਤਾਂ ਦਿੱਤਾ ਗੋਇਲ ਸਾਹਿਬ ਨੇ।
ਓਕੇ। ਇੱਕ
ਕਿਉਂ ਦਿੱਤਾ ਕੀ ਆ ਅਸੀਂ? ਐਕਚੁਅਲੀ ਮੇਰਾ ਨਾ ਜੀ ਸ਼ੁਰੂ ਤੋਂ ਇੱਕ ਵਿਜ਼ਨ ਸੀਗਾ।
ਹਾਂ।
ਇੱਕ ਤਾਂ ਸੀਗਾ ਲੋਕਾਂ ਨੂੰ ਅਸੀਂ ਨਸ਼ੇ ਛੁਡਾਉਣੇ ਆ, ਇੱਕ ਸੀਗਾ ਕਿ ਕੋਈ ਇੱਦਾਂ ਦੀ ਚੀਜ਼ ਦੇਣੀ ਆ ਕਿ ਉਹਦੀ ਮੈਰਿਡ ਲਾਈਫ ਕਦੇ ਡਿਸਟਰਬ ਨਾ ਹੋਵੇ।
ਹੂੰ ਹੂੰ ਹੂੰ
ਜਿਵੇਂ ਸ਼ੂਗਰ ਦੇ ਮਰੀਜ਼ ਆ, ਉਹਨਾਂ ਨੂੰ ਨੈਚੁਰਲੀ ਵੀਕਨੈਸ ਆ ਜਾਂਦੀ ਆ, ਜਿਵੇਂ ਕਹਿ ਲਓ ਕਿ ਉਹਨਾਂ ਦੀ ਮੈਰਿਡ ਲਾਈਫ ਆ, ਉਹਨਾਂ ਦੀ ਰੋਮਾਂਸ।
ਹੂੰ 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 ਹੂੰ। ਸ਼ੂਗਰ ਤਾਂ ਬਹੁਤ ਬਿਮਾਰੀ ਭੈੜੀ ਹੈ, ਸਭ ਕੁਝ ਵੀਕਨੈਸ ਲਿਆ ਦਿੰਦੀ ਹੈ।
ਹਾਂ, ਸ਼ੂਗਰ ਕਰਕੇ ਨਾ ਜੀ ਇਨਸਾਨ ਦਾ ਬ੍ਰੇਨ ਵੀਕ ਹੋ ਜਾਂਦਾ, ਉਹਦੀ ਬਾਡੀ ਵੀਕ ਹੁੰਦੀ ਆ, ਪਲੱਸ ਕੀ ਹੁੰਦਾ ਕਿ ਉਹਦੀ ਰੋਮਾਂਸ ਬਿਲਕੁਲ ਹੀ ਖਤਮ ਹੋ ਜਾਂਦਾ ਲਾਈਫ 'ਚੋਂ, ਚਾਹੇ ਉਹ ਲੇਡੀ ਆ ਚਾਹੇ ਜੈਂਟਸ ਆ, ਉਹਦਾ ਮਨ ਹੀ ਨਹੀਂ ਕਰਦਾ ਕਈ ਵਾਰੀ।
ਹੂੰ ਹੂੰ। ਮਤਲਬ ਟੈਕਨੀਕਲੀ ਇਹ ਟੈਸਟੋਸਟੇਰੋਨ ਅਪ ਕਰਦੀ ਹੈ ਬੰਦੇ ਦਾ।
ਹਾਂ, ਇਹ ਟੈਸਟੋਸਟੇਰੋਨ ਅਪ ਕਰਦੀ ਆ, ਉੱਦਾਂ ਵੀ ਬਹੁਤ ਐਨਰਜੈਟਿਕ ਆ।
ਹੂੰ
ਜਿਵੇਂ ਹੁਣ ਮੈਂ ਤੁਹਾਡੇ ਅੱਗੇ ਬੈਠਾ, ਮੇਰੇ ਕੋਲੇ ਦਿਨ 'ਚ 200-250 ਪੇਸ਼ੈਂਟ ਦੇ ਹਿਸਾਬ ਨਾਲ ਸਾਰਾ ਦਿਨ ਬੋਲਣਾ।
ਹੂੰ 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 ਹੂੰ।
ਪੇਸ਼ੈਂਟ ਵੀ ਕਹਿੰਦੇ ਹੁੰਦੇ ਕਈ ਵਾਰੀ ਵੀ ਗੋਇਲ ਸਾਹਿਬ ਤੁਸੀਂ ਕੀ ਖਾਂਦੇ ਹੋ, ਸੁਬਾਹ ਤੇ ਬੋਲੀ ਹੋ ਜਾਂਦੇ ਹੋ।
ਹਾਂ, ਬੋਲੀ ਜਾਂਦੇ ਹਾਂ।
ਮੈਂ ਫਿਰ ਉਹਨਾਂ ਨੂੰ ਕਹਿਣਾ ਮੈਂ ਭਾਈ ਆਹੀ ਕਰਨਾ, ਕਿਉਂਕਿ ਇਹ ਰੋਜ਼ ਇੱਕ ਅਗਰ ਖਾਇਆ ਜਾਏ।
ਇਹਦੇ ਮੈਨੂੰ ਲੱਗਦਾ ਬੋਰਡ ਵੀ ਦੇਖਿਆ ਮੈਂ ਲੱਗੇ ਹੋਏ ਤੁਹਾਡੇ, ਹਾਂ, ਹੋਰਡਿੰਗਸ ਵੀ ਲੱਗੀਆਂ ਹੋਈਆਂ।
ਹਾਂਜੀ, ਇਹ ਸਾਰੀ ਜਗ੍ਹਾ ਹੋਰਡਿੰਗ ਦਿੱਤੇ ਨੇ। ਮੈਂ ਇਹਨੂੰ ਅਸੀਂ ਪ੍ਰਮੋਟ ਕਰਨ ਦੀ ਇੰਨੀ ਕੋਸ਼ਿਸ਼ ਕੀਤੀ ਹੈ ਜੀ ਕਿ ਅੱਜ ਜਿਹੜਾ ਬੰਦਾ ਪੰਜਾਬ ਦੀ ਧਰਤੀ 'ਤੇ ਚੱਲ ਰਿਹਾ ਉਹਨੂੰ ਇਹਦਾ ਪਤਾ ਹੈ ਵੀ ਇਹ ਕੁਛ ਦਿੱਤਾ।
ਹੂੰ ਹੂੰ। Okay okay
ਔਰ ਇਹ ਸਭ ਤੋਂ ਬੈਸਟ ਸਰੋਤ ਹੈ ਜੀ ਜਿਹੜਾ ਮਤਲਬ ਕਿ ਲੋਕਾਂ ਦੀ ਰੋਮਾਂਸ ਭਰੀ ਜ਼ਿੰਦਗੀ ਨੂੰ ਰੋਮਾਂਟਿਕ ਬਣਾਉਣ ਵਾਸਤੇ ਇਹ ਬੈਸਟ ਮੰਨਿਆ ਜਾਂਦਾ।
okay okay okay. ਹੂੰ ਹੂੰ ਹੂੰ
ਵੀ ਇਸੇ ਤਰ੍ਹਾਂ ਸਾਡਾ ਗੱਭਰੂ ਪਾਊਡਰ ਹੈ ਜੀ।
ਹੂੰ ਹੂੰ
ਇਹ ਤਾਂ ਵੈਸੇ ਹੀ ਬਣ ਗਿਆ ਜੀ।
ਹੂੰ।
ਇਹ ਅਸੀਂ ਬਣਾਇਆ ਤਾਂ ਸੀਗਾ ਉਹਨਾਂ ਲੋਕਾਂ ਵਾਸਤੇ ਜਿਹੜੇ ਲੋਕ ਫੀਲ ਕਰਦੇ ਆ ਕਿ ਐਨਰਜੀ ਲੋ ਹੋ ਗਈ, ਗੋਇਲ ਸਾਹਿਬ ਕੁਛ ਦੇ ਦਿਓ।
ਅੱਛਾ।
ਮੰਗਦੇ ਆ ਆਮ, ਮਤਲਬ ਜਿਵੇਂ ਫੋਰਨ ਤੋਂ ਆਉਂਦੇ ਆ ਲੋਕੀ ਇੱਧਰ ਇੰਡੀਆ 'ਚੋਂ, ਕਹਿੰਦੇ ਨੇ ਯਾਰ ਆਯੁਰਵੈਦ ਦੇ ਵਿੱਚ ਬੜਾ ਕੁਛ ਹੈ, ਸਫੈਦ ਮੁਸਲੀ, ਸਾਲਬ, ਪੰਜਾ ਮਿਸ਼ਰੀ, ਕੌਂਚ ਬੀਜ ਪਾ ਕੇ, ਅਸ਼ਵਗੰਧ, ਸਤਾਵਰ, ਸ਼ਿਲਾਜੀਤ ਕੁਛ ਪਾ ਕੇ ਕੋਈ ਚੀਜ਼ ਦਿਓ ਯਾਰ ਸਾਨੂੰ।
ਹੂੰ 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 ਹੂੰ। ਅੱਛਾ।
ਤਾਂ ਅਸੀਂ ਨਾ ਬਣਾਇਆ ਤਾਂ ਉਹੀ ਸੀਗਾ ਅਤੇ ਇਹਨੇ ਕੰਮ ਕਰਿਆ ਚੀਮਾ ਸਾਹਿਬ ਲੋਕਾਂ ਦੇ ਸਪਰਮ ਕਾਊਂਟ ਨੂੰ ਇਨਕਰੀਜ਼ ਕਰਨ ਵਾਸਤੇ।
ਹੂੰ ਹੂੰ। ਜੋ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੈ ਲੋਕਾਂ ਦੇ ਵਿੱਚ, ਮੈਂ ਵੀ ਤੇ ਵੀਡੀਓ ਕਈ ਵਾਰ ਪਾਈਆਂ ਹੈ।
ਜ਼ਿਆਦਾ ਪ੍ਰੋਬਲਮ, ਹਾਂ, ਬੱਚੇ ਨਹੀਂ ਹੋ ਰਹੇ ਸਰ, ਵਿਆਹ ਨੂੰ 10-10 ਸਾਲ ਹੋ ਜਾਂਦੇ ਆ, ਛੋਟੀ ਜਿਹੀ ਗੱਲ ਹੁੰਦੀ ਹੈ ਅਤੇ ਉਹ ਬੀਰਜ ਦੇ ਵਿੱਚ ਸਪਰਮ ਕਾਊਂਟ ਘੱਟ ਗਿਆ ਅਤੇ ਫਿਰ ਉਹਨੂੰ ED ਦੀ ਪ੍ਰੋਬਲਮ ਹੋ ਗਈ।
ਹੂੰ ਹੂੰ ਹੂੰ।
ED ਦੀ ਪ੍ਰੋਬਲਮ X+ cover ਕਰ ਦਿੰਦਾ ਸੀਗਾ। ਅਤੇ
ਕਿਉਂਕਿ ਇਹ ਤਾਂ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ, ਜਿਵੇਂ ਮੋਬਾਈਲ ਰੇਂਜ ਨੇ, ਚੀਜ਼ਾਂ ਨੇ, ਸਭ ਕੁਝ ਪਤਲਾ ਹੋ ਜਾਂਦਾ ਉਹਦੇ ਨਾਲ।
ਹਾਂ, ਤੁਸੀਂ ਨਾ ਜੀ ਇਹਨੂੰ ਜੇ ਇਹ ਜਿਹੜਾ ਗੱਭਰੂ ਪਾਊਡਰ ਹੈ, ਇਹ ਦੇਖੋ, ਇਹਦੇ ਵਿੱਚ ਸਪਰਮ ਦੀ ਤਰ੍ਹਾਂ ਹੀ ਅਸੀਂ ਉਹਦਾ ਦਾਣਾ ਬਣਾਇਆ, ਇਹ ਸਪਰਮ ਕਾਊਂਟ ਵਧਾ ਦਿੰਦਾ।
ਹੂੰ।
ਔਰ ਦੂਜੀ ਗੱਲ ਬਾਡੀ 'ਚ, ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਹੈਲਦੀ ਹੋਣਗੇ ਜੀ, ਹੈਲਦੀ ਹੋਣਗੇ।
ਜੋ ਕਿ ਤੁਹਾਡਾ ਅੱਗੇ ਬੇਬੀ ਹੈ ਜਾਂ ਤੁਹਾਡੀ ਜੈਂਟਸ ਹੈ, ਜੋ ਤੁਹਾਡੀ ਹੈਲਦੀ ਹੋਊਗੀ, ਘੱਟ ਬਿਮਾਰੀਆਂ ਹੋਣਗੀਆਂ, ਸਪਰਮ ਹੈਲਦੀ ਹੋਊਗਾ, ਤੁਹਾਨੂੰ ਅੱਗੇ ਬੱਚੇ ਵੀ ਮਤਲਬ ਪਰਿਵਾਰ ਖੁਸ਼ ਰਹਿੰਦਾ ਹਨਾ।
ਨਹੀਂ ਹੁਣ ਕੀ ਹੁੰਦਾ ਜੀ, ਅੱਗੇ ਤੁਸੀਂ ਦੇਖਦੇ ਹੀ ਹੋ, ਜਦੋਂ ਬੱਚਾ ਹੁੰਦਾ ਆਪਾਂ ਅਗਲੇ ਨੂੰ ਹਾਲ ਚਾਲ ਪੁੱਛਦੇ ਹਾਂ ਵੀ ਕਿਵੇਂ ਆ, ਘਰ ਵਾਲੀ ਠੀਕ ਆ ਬਈ ਉੱਥੇ ਤੇਰੀ, ਤੇ ਬੱਚਾ ਉਹ ਕਹਿੰਦਾ ਜੀ ਬੱਚਾ ICU 'ਚ ਪਿਆ।
ਹੂੰ ਹੂੰ
ਸਾਡੇ ਬਜ਼ੁਰਗ ਕੀ ਕਰਦੇ ਸੀ, ਘਰ ਜੇ ਕੁੜੀ ਪ੍ਰੈਗਨੈਂਟ ਹੋ ਗਈ ਉਹਨਾਂ ਦੀ ਬਹੂ, ਉਹਨੂੰ ਪੇਕੇ ਭੇਜ ਦਿੰਦੇ ਸੀ।
ਹੂੰ ਹਾਂ, ਡਾਈਟ ਵਾਸਤੇ।
ਠੀਕ ਹੈ, ਪਹਿਲੀ ਗੱਲ ਵੀ ਉਹ ਉੱਥੇ ਰੈਸਟ ਕਰੂਗੀ, ਬੱਚਾ ਹੈਲਦੀ ਹੋਊਗਾ।
ਹੂੰ ਹੂੰ
ਫਿਰ ਉੱਥੇ ਉਹਦੇ ਕਮਰੇ 'ਚ ਫੋਟੋਆਂ ਲੱਗਦੀਆਂ ਸੀ ਭਗਤ ਸਿੰਘ ਵਰਗਿਆਂ ਦੀਆਂ ਅਤੇ ਮਹਾਰਾਣਾ ਰਣਜੀਤ ਸਿੰਘ ਵਰਗਿਆਂ ਦੀਆਂ।
ਹੂੰ ਹੂੰ
ਹੁਣ ਚੱਕ ਕੇ ਉੱਥੇ ਫੋਟੋਆਂ ਲਾ ਦਿੰਦੇ ਨੇ ਦੂਜੀਆਂ, ਕੋਈ ਡਾਂਸਰ ਕੋਈ ਹੋਰ।
ਮਤਲਬ ਇਹ ਵੀ ਅਸਰ ਹੁੰਦਾ ਹੈ ਵੀ ਪੈਂਦਾ ਅਸਰ ਹੈ ਨਾ।
ਪੈਂਦਾ ਜੀ ਅਸਰ, ਜੈਸਾ ਜੈਸਾ ਉਹ ਜਿਹੜਾ ਬੱਚਾ ਤੁਹਾਡੇ ਪੇਟ 'ਚ ਹੈ ਨਾ ਜੀ, ਉਹ 'ਤੇ ਅਸਰ ਪੈਂਦਾ। ਜਿਹੋ ਜਿਹੀ ਲੇਡੀ ਖੁਰਾਕ ਖਾਊਗੀ ਉਹਦਾ ਵੀ ਅਸਰ ਪੈਂਦਾ।
ਹੂੰ ਤੇ ਜੋ ਇਹ ਚੀਜ਼ਾਂ ਆਪਾਂ ਆਦਿ ਜੁਗਾਦ ਤੋਂ ਸੁਣਦੇ ਆਏ ਹਾਂ, ਇਤਿਹਾਸ ਸੁਣਦੇ ਆਏ ਹਾਂ ਵੀ ਜੋ ਦੇਖਦਾ ਉਸ ਟਾਈਮ ਜਦੋਂ ਇੱਕ ਲੇਡੀ ਪ੍ਰੈਗਨੈਂਟ ਹੁੰਦੀ ਹੈ, ਕਨਸੀਵ ਕਰਦੀ ਹੈ, ਜੋ ਥਾਟ ਉਹਦੇ ਦਿਮਾਗ 'ਚ ਚੱਲਦਾ ਹੈ ਜਾਂ ਉਹ ਵਾਤਾਵਰਨ ਦੇ ਵਿੱਚ ਦੇਖਦੀ ਹੈ, ਤਾਂ ਉਹ ਕਨਸੀਵ।
ਹਾਂ ਹਾਂ ਹੂੰ ਬਿਲਕੁਲ। ਹਾਂ ਹਾਂ ਹਾਂ, ਅਬ ਮੈਨੂੰ ਵੀ ਲੈ ਸਕਦੇ, ਹੋਰ ਵੀ ਬਹੁਤ ਨੇ ਜੀ, ਬੜੀਆਂ ਨੇ।
ਅਭਿਮਨਿਊ ਦੀ ਐਗਜ਼ਾਮਪਲ ਆਪਾਂ ਲੈ ਸਕਦੇ ਹਾਂ ਮਹਾਭਾਰਤ ਦੇ ਵਿੱਚ, ਹੈ ਨਾ, ਬਹੁਤ ਵੱਡੀਆਂ ਐਗਜ਼ਾਮਪਲਾਂ ਨੇ। ਤੇ ਬੜੀ ਮਾੜੀ ਗੱਲ ਆ, ਅੱਜ ਕੱਲ੍ਹ ਅਸੀਂ ਪੋਡਕਾਸਟ ਕਰਦੇ ਪਏ ਹਾਂ ਜਾਂ ਗੱਲ ਕਰਦੇ, ਇਹ ਗੱਲ ਕਰਦੇ ਸ਼ਰਮਾਉਂਦੇ ਆ ਲੋਕ।
ਹਾਂ
ਤੇ ਜਿਹੜੀ ਜਿਣਸ ਨੇ, ਜਿਹੜੇ ਬੱਚਿਆਂ ਨਾਲ ਤੁਸੀਂ ਅੱਗੇ ਖੇਡਣਾ ਜਾਂ ਜਿਹਨੇ ਪਰਿਵਾਰ ਬਣਨਾ, ਅੱਗੇ ਪਰਿਵਾਰਾਂ ਦੇ ਪਰਿਵਾਰ ਬਣਨੇ ਨੇ, ਦੇਸ਼ ਚਲਾਉਣੇ ਆ, ਚੀਜ਼ਾਂ ਨੇ, ਉਹਦੇ 'ਤੇ ਅਸੀਂ ਕੋਈ ਵਰਕ ਹੀ ਨਹੀਂ ਕਰਦੇ ਪਏ, ਹੈ ਨਾ। ਹੋਰ ਅਸੀਂ ਇਲੈਕਟ੍ਰੋਨਿਕਸ ਚੀਜ਼ਾਂ ਨੇ ਅਵਿਸ਼ਕਾਰ ਕਰੀ ਜਾਂਦੇ ਹਾਂ ਜਿਹੜੀਆਂ ਸਾਡੇ ਹੈਲਥ ਦੇ ਉੱਤੇ ਨੁਕਸਾਨ ਕਰਦੀਆਂ।
ਹੂੰ ਹੁਣ ਬਹੁਤ ਕੁੜੀਆਂ ਆਉਂਦੀਆਂ ਨੇ ਜੀ ਸਾਡੇ ਕੋਲ, ਉਹਨਾਂ ਨੂੰ ਅਸੀਂ ਇਹੀ ਚੀਜ਼ਾਂ ਪੜ੍ਹਾਉਂਦੇ ਹਾਂ ਵੀ ਬੇਟਾ ਜਦ ਤੂੰ ਪ੍ਰੈਗਨੈਂਟ ਹੋ ਗਈ ਤਾਂ ਤੂੰ ਕੀ ਕਰਨਾ, ਦੇਖ ਇਹ ਜ਼ਮਾਨਾ ਇਹੋ ਜਿਹਾ, ਤੂੰ ਹਟ ਨਹੀਂ ਸਕਦੀ, ਤੈਨੂੰ ਪੋਡਕਾਸਟ ਵੀ ਦੇਖਣੇ ਆ, ਤਾਂ TV ਵੀ ਦੇਖਣੇ ਆ, ਤਾਂ ਵੀਡੀਓ ਵੀ ਦੇਖਣੇ ਆ, ਸਾਸ ਕਭੀ ਬਹੂ ਵੀ ਦੇਖਣੇ ਆ, ਸਭ ਕੁਝ ਤਾਂ ਦੇਖਣਾ।
ਹੂੰ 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 ਹੂੰ
ਪਰ ਜਦੋਂ ਤੈਨੂੰ ਟਾਈਮ ਲੱਗੇ, ਘੰਟਾ ਅੱਧਾ ਘੰਟਾ ਗੁਰਬਾਣੀ ਲਾ ਲਾ, ਜੇ ਤੂੰ ਕਿਸੇ ਧਰਮ 'ਚ, ਜਿਹੜੇ ਧਰਮ 'ਚ ਹੈ, ਗੀਤਾ ਸੁਣ ਲਾ, ਜਿਹੜੇ ਵੀ ਧਰਮ 'ਚ ਆ, ਉਹਨੂੰ ਕੰਨਾਂ 'ਚ ਉਹ ਚੀਜ਼ਾਂ ਜਾਣਗੀਆਂ।
ਹੂੰ
ਤੁਹਾਡਾ ਬੱਚਾ ਘੱਟੋ ਘੱਟ, ਹਾਂ, ਉਹ ਰਾਖਸ਼ ਬੁੱਧੀ ਨਹੀਂ ਹੋਊਗਾ, ਉਹ ਮਤਲਬ ਗੁੱਡ ਬੁੱਧੀ ਦਾ ਬੱਚਾ ਹੋਊਗਾ।
ਉਹੀ ਤੁਹਾਡੇ ਬਲੱਡ 'ਚ ਰਿਦਮ ਹੋਊਗਾ ਸਾਰੇ 'ਚ ਨਹੀਂ ਹੋਊਗਾ।
ਅੱਜ ਕੱਲ੍ਹ ਆਪਾਂ ਦੇਖ ਵੀ ਰਹੇ ਹਾਂ ਬੱਚੇ ਬਹੁਤ ਇੰਟੈਲੀਜੈਂਟ ਨੇ ਅੱਗੇ ਨਾਲੋਂ।
ਹੂੰ ਨਹੀਂ, ਇਹ ਦੇਖੋ ਸਾਡਾ ਤਾਂ ਸਮਾਜ ਹੀ ਇਹ ਚੀਜ਼ 'ਤੇ ਟਿਕਿਆ ਹੋਇਆ ਹੈਗਾ।
ਹਾਂ, ਇਸ ਚੀਜ਼ ਤੇ ਠੀਕ ਹੈ।
ਜਿਹੜੀ ਚੀਜ਼ ਅਸੀਂ ਗੱਲ ਕਰਨੋਂ ਸੰਗਦੇ ਹਾਂ, ਉਹ ਚੀਜ਼ 'ਤੇ ਸਾਡੀ ਜਨਰੇਸ਼ਨ, ਸਾਡੀਆਂ ਚੀਜ਼ਾਂ ਟਿਕੀਆਂ ਹੋਈਆਂ।
ਹਾਂ
ਇਹ ਸਾਡੀ ਟ੍ਰੈਜਡੀ ਵੀ ਆ, ਅਸੀਂ ਕਹਿ ਸਕਦੇ ਹਾਂ ਕਿ ਅਸੀਂ ਉਹਦੇ ਬਾਰੇ ਗੱਲ ਨਹੀਂ ਕਰਦੇ।
ਬਿਲਕੁਲ। ਇਹ ਨਾ ਚੀਮਾ ਸਾਹਿਬ, ਮੈਂ ਬੜਾ ਭ੍ਰਾਂਤੀ ਕੱਢੀ ਆ। ਮੈਂ ਪਤਾ ਕੀ ਕਹਿੰਦਾ ਹੁੰਦਾ, ਜਦੋਂ ਮੇਰੇ ਕੋਲੇ ਆਉਂਦੇ ਆ ਕਪਲ, ਸਾਡੇ ਕੋਲੇ ਬੈਠਦੇ ਆ, ਮੈਂ ਉਹਨੂੰ ਕਹਿਣਾ ਲੈ ਭੈਣ ਪਾਣੀ ਪੀ, ਨਾਲੇ ਆ ਜੀਜੇ ਨੂੰ ਪਿਲਾ, ਹੈ ਨਾ।
ਹੂੰ ਹੂੰ ਹੂੰ
ਉਹ ਅੰਦਰੋਂ ਖੁਸ਼ ਹੋ ਜਾਂਦਾ ਵੀ ਯਾਰ ਗੋਇਲ ਨੇ ਮੈਨੂੰ ਜੀਜਾ ਕਿਹਾ।
ਸਿਕਿਉਰਿਟੀ, ਇਨਸਿਕਿਉਰਿਟੀ ਦੂਰ ਹੋ ਜਾਂਦੀ ਅਗਲੇ ਦੀ।
ਹਾਂ ਹਾਂ, ਫਿਰ ਉਹਨੂੰ ਕਹਿਣਾ ਹੁਣ ਖੁੱਲ੍ਹ ਕੇ ਗੱਲ ਦੱਸੋ ਕੀ ਆ।
ਹੂੰ
ਕਹਿੰਦਾ ਗੋਇਲ ਸਾਹਿਬ 4-5 ਸਾਲ ਹੋ ਗਏ ਇਹਦੇ ਗੋਡੇ ਦੁਖੀ ਜਾਂਦੇ ਨੇ, ਮੈਨੂੰ ਸ਼ੂਗਰ ਹੋਈ ਪਈ ਆ, ਕੁਛ ਦਿਓ ਯਾਰ, ਭੈਣ ਭਾਈਆਂ ਵਾਂਗੂ ਰਹੀ ਜਾਂਦੇ ਹਾਂ ਅਸੀਂ ਤਾਂ। ਮਤਲਬ ਫਿਰ ਖੁੱਲ੍ਹ ਕੇ ਗੱਲ ਕਰਦੇ ਨੇ।
ਹੂੰ ਕਿਉਂਕਿ ਪਿੱਛੇ ਮਦਰ ਫਾਦਰ ਨੇ ਉਹਨਾਂ ਦੇ ਕੰਮ ਨਹੀਂ ਨਾ ਕੀਤਾ ਹੁੰਦਾ, ਉਹਨਾਂ ਦੇ ਮਦਰ ਫਾਦਰ ਨੇ ਇਹ ਚੀਜ਼ਾਂ ਨਹੀਂ, ਜੋ ਇੰਨੀ ਲੇਟ ਆਏ ਆ, ਜੋ ਉਹਨਾਂ ਦੇ ਪੁਰਖੇ ਆਏ ਹੁੰਦੇ ਜਾਂ ਇਹ ਚੀਜ਼ਾਂ ਦੀ ਖੋਜ ਕੀਤੀ ਹੁੰਦੀ ਤਾਂ ਉਹ ਅੱਜ ਗੋਡੇ ਫੜ ਕੇ ਨਾ ਬੈਠੇ ਹੁੰਦੇ, ਹੈ ਨਾ, ਇਹ ਚੀਜ਼ਾਂ ਦੀ।
ਹਾਂ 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 ਬਿਲਕੁਲ। ਹਾਂ ਬਿਲਕੁਲ। ਨਹੀਂ ਬੈਠੇ ਹੁੰਦੇ। ਹੁਣ ਯੰਗ ਬੱਚੇ, ਛੋਟੇ ਛੋਟੇ ਬੱਚੇ ਨੇ ਅੱਗੇ ਅੱਗੇ ਹੁਣ ਆਪਾਂ ਹੀ ਸੀਗੇ, ਆਪਾਂ ਪਿੰਡਾਂ 'ਚ ਜੰਮੇ ਪਲੇ ਹਾਂ ਜੀ।
ਹੂੰ
ਆਪਾਂ ਤੁਸੀਂ ਵੀ ਉਹ ਮਾਹੌਲ ਪੂਰਾ ਦੇਖਿਆ ਹੋਊਗਾ, ਮੈਂ ਇਹ ਗੱਲ ਨੂੰ ਸਮਝ ਸਕਦਾ ਕਿ ਜਦੋਂ ਆਪਾਂ ਘਰ 'ਚ ਮੱਝਾਂ ਗਾਈਆਂ ਡੰਗਰ ਰੱਖੇ ਸੀ, ਧਾਰਾਂ ਮਾਰ ਮਾਰ ਮੂੰਹ 'ਚ ਸਿੱਧਾ ਦੁੱਧ
ਮੈਂ ਆਪ ਪੀਂਦਾ ਰਿਹਾ, ਧਾਰਾਂ ਕੱਢ ਲੈਂਦਾ ਮੈਂ ਤਾਂ ਸਿੱਧੀਆਂ ਔਰ ਮੈਂ ਤਾਂ ਪੀਂਦਾ ਸੀਗਾ ਸਪੈਸ਼ਲੀ ਡੋਕੇ।
ਗਾਂ ਦਾ ਮੱਝ ਦਾ ਦੁੱਧ। ਹਾਂ ਹਾਂ,
ਜੋ ਬਾਅਦ 'ਚ ਕਿੰਨੇ ਤਾਕਤਵਰ ਹੁੰਦੇ, ਹੁਣ ਡੋਕੇ ਸ਼ਬਦ ਹੀ ਨਹੀਂ ਸਮਝ ਆਉਂਦਾ ਕਿਸੇ ਨੂੰ।
ਬੌਲੀ ਦੱਸੋ ਬੱਚੇ ਨੂੰ ਪਤਾ ਨਹੀਂ ਲੱਗਦਾ ਕੀ ਹੈ।
ਹਾਂ, ਬੌਲੀ ਤੇ ਚੋਰੀ ਚੁੰਘ ਜਾਣੀ ਮੈਂ ਮੱਝ, ਹਨਾ, ਮਤਲਬ ਵੀ ਚਲੋ ਚੋਰੀ ਚੁੰਘੀਆਂ ਖੁਰਾਕਾਂ ਖਾਧੀਆਂ ਸਰੀਰ 'ਚ ਦਿਸਦੀਆਂ ਵੀ ਹੈ, ਹਨਾ, ਉਹ ਹੁੰਦਾ।
ਤੇ ਹੁਣ ਵੀ ਹੈਗੇ ਨੇ ਕੁਝ ਬੱਚੇ, ਪਰ ਜਿਹੜੇ ਹੁਣ ਸ਼ਹਿਰਾਂ 'ਚ ਜ਼ਿਆਦਾ ਆ ਗਏ, ਉਹਨਾਂ ਨੂੰ ਵਿਚਾਰਿਆਂ ਨੂੰ ਐ ਨਹੀਂ ਪਤਾ ਦੁੱਧ ਕਿੱਥੋਂ ਆਉਂਦਾ। ਜੇ ਪੁੱਛੋ ਤਾਂ ਰਾਮੂ।
ਮੈਂ ਕਹਿੰਦਾ ਜੀ ਕਿਤੇ ਬੱਕਰੀ ਚਰਦੀ ਚੁਰਦੀ ਹੱਥ ਆ ਜਾਂਦੀ, ਕੰਨ ਫੜ ਕੇ ਚੁੰਘ ਜਾਂਦੀ ਸੀ ਖੇਤ ਦੇ ਵਿੱਚ ਵੀ ਕਈ ਵਾਰ ਵੱਗ ਤੁਰਿਆ ਨਹੀਂ ਫਿਰਦਾ ਹੁੰਦਾ।
ਜਾਂਦੇ ਸੀ। ਉਹ ਦਿਖਦਾ ਵੀ ਹੈ, ਨਜ਼ਰ ਆਉਂਦੀ ਹੈ।
ਮਤਲਬ ਉਹ ਮਿੰਟ 'ਚ ਹੀ ਨਿਚੋੜ ਦਿੰਦੇ ਸੀਗੇ ਵੀ ਦੇਖਦੇ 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 ਇੱਕ ਥਣ ਜਿਹਾ ਨਾਲ ਦੀ ਨਾਲ ਹੀ ਪੀ ਜਾਂਦੇ ਸੀਗੇ।
ਤੇ ਅੱਜ ਕੱਲ੍ਹ ਬੱਚਿਆਂ ਨੂੰ ਇਹੀ ਗੱਲਾਂ ਨੇ। ਦੇਖੋ, ਜਿੰਨੇ ਵੀ ਲੋਕ ਪੋਡਕਾਸਟ ਤੁਸੀਂ ਦੇਖ ਰਹੇ ਹੋ, ਇਹ ਗੱਲਾਂ ਨੂੰ ਮਜ਼ਾਕ 'ਚ ਨਾ ਲਓ, ਇਹਨਾਂ ਗੱਲਾਂ ਨੂੰ ਐਂ ਵੀ ਨਾ ਸੋਚੋ ਕਿ ਅੱਜ ਚੀਮਾ ਸਾਹਿਬ ਵਿਹਲੇ ਬੈਠੇ ਆ, ਪਤਾ ਨਹੀਂ। ਬਹੁਤ ਬਹੁਤ ਕੀਮਤੀ ਵਕਤ ਸਾਰਿਆਂ ਦਾ, ਔਰ ਜੇ ਗੱਲਾਂ ਮਾਰ ਰਹੇ ਹਾਂ ਆਪਾਂ ਬੈਠੇ ਕਿਸੇ ਇੰਪੋਰਟੈਂਟ ਪਰਸਨ ਦੇ ਨਾਲ, ਤਾਂ ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਸੀਂ ਇਹ ਸਮਝੋ, ਇਹ ਨਾ ਦੇਖੋ ਵੀ ਹਰ ਚੀਜ਼ ਚਮਕਣ ਵਾਲੀ ਸੋਨਾ ਨਹੀਂ ਹੁੰਦੀ, ਹਰ ਬੰਦਾ ਮਿੱਟੀ ਦੇ ਨਾਲ ਮਿੱਟੀ ਹੋ ਕੇ ਅੱਗੇ ਵੱਧਦਾ। ਤੇ ਤੁਸੀਂ ਵੀ ਜਿੰਨਾ ਹੋ ਸਕੇ ਆਪਣੇ ਬੱਚਿਆਂ ਨੂੰ ਔਰ ਆਪਣੇ ਆਪ ਨੂੰ ਸਿਹਤ ਵੱਲ ਧਿਆਨ ਦਿਓ, ਕਿਉਂਕਿ ਜੇ ਸਿਹਤ ਠੀਕ ਆ, ਤੇ ਜਿਵੇਂ ਕਿਹਾ ਨਾ ਬਜ਼ੁਰਗਾਂ ਨੇ, ਪਹਿਲਾ ਸੁੱਖ ਨਿਰੋਗੀ ਕਾਇਆ, ਦੂਜਾ ਸੁੱਖ ਪੱਲੇ ਹੋ ਮਾਇਆ, ਤੀਜਾ ਸੁੱਖ ਸੁਲੱਖਣਾ ਨਾਰੀ, ਚੌਥਾ ਸੁੱਖ ਔਲਾਦ ਹੋਵੇ ਆਗਿਆਕਾਰੀ। ਇਹ ਜਿਹੜੇ ਸੁੱਖ ਨੇ, ਇਹ ਚਾਰ ਸੁੱਖਾਂ ਨੂੰ ਅੱਜ ਤੱਕ ਝੁਠਲਾਇਆ ਨਹੀਂ ਗਿਆ। ਇਹ ਜੇ ਬਜ਼ੁਰਗਾਂ ਨੇ ਕਿਤੇ ਲਿਖਤਾ ਤਾਂ ਅੱਜ ਤੱਕ ਉਹ ਚੀਜ਼ ਸੱਚੀ ਚੱਲ ਰਹੀ ਹੈ ਕਿ ਸਿਹਤ ਨੂੰ ਉਹਨਾਂ ਨੇ ਪਹਿਲੀ ਉਦਾਹਰਨ ਦਿੱਤੀ ਹੈ ਕਿ ਸਭ ਤੋਂ ਪਹਿਲਾ ਸੁੱਖ, ਕਿਉਂਕਿ ਜੇ ਤੁਸੀਂ ਤੰਦਰੁਸਤ ਹੋ ਤਾਂ ਵਾਹਿਗੁਰੂ ਵਾਹਿਗੁਰੂ ਕਰ ਪਾਓਗੇ, ਨਹੀਂ ਤਾਂ ਹਾਏ ਹਾਏ ਨਿਕਲੀ ਜਾਣੀ ਹੈ ਮੂੰਹ।
ਤੇ ਹਾਏ ਹਾਏ ਫਿਰ ਜਦੋਂ ਹੋਰ ਜ਼ਿਆਦਾ ਹੁੰਦੀ ਰਹਿੰਦੀ ਆ, ਉਹਦੇ ਕਰਕੇ ਨਾ ਚੱਲਦਾ ਰਹਿੰਦਾ।
ਅੱਜ ਕੱਲ੍ਹ ਗੋਡਿਆਂ ਦਾ ਬੜਾ ਪ੍ਰੋਬਲਮ ਹੈ ਜੀ ਲੋਕਾਂ ਦਾ,
ਬਹੁਤ ਜ਼ਿਆਦਾ ਪ੍ਰੋਬਲਮ ਹੈ। ਚਲੋ, ਇੱਕ ਆ ਮੈਂ ਤੁਹਾਡੇ ਹੋਰ ਦੇਖ ਰਿਹਾ ਵਾਈਟ ਸ਼ੀਸ਼ੀ ਇੱਥੇ ਪਈ, ਕੋਡ ਕੀ ਹੈ ਇਹ? ਰੋਜ਼ ਵਾਟਰ ਹੈ?
ਰੋਜ਼ ਵਾਟਰ ਨਹੀਂ ਹੈਗਾ ਜੀ।
ਅੱਛਾ ਜੀ।
ਇਹ ਜੋੜ ਫਿੱਟ ਹੈ।
ਓਕੇ।
ਇਹ ਆਪਣੇ ਪੂਰੇ ਇੰਡੀਆ ਦੇ ਵਿੱਚ ਪਹਿਲਾ ਪ੍ਰੋਡਕਟ ਹੈ ਜੀ ਇਹ।
ਅੱਛਾ।
ਫਸਟ ਪ੍ਰੋਡਕਟ ਹੈ ਗੋਡਿਆਂ ਦੇ ਦਰਦ ਵਾਸਤੇ।
ਅੱਛਾ ਅੱਛਾ।
ਜਿਹੜਾ ਕਿ ਬਹੁਤ ਕੀਮਤੀ ਵੀ ਹੈ, ਲੋਕਾਂ ਨੂੰ ਮਜਬੂਰੀ ਹੈ, ਲੋਕਾਂ ਦੀ ਲੈਂਦੇ ਨੇ। ਸਾਡੀ ਮਜਬੂਰੀ ਸੀ ਬਣਾਉਣਾ, ਅਸੀਂ ਕਦੇ ਕੰਪਰੋਮਾਈਜ਼ ਨਹੀਂ ਕੀਤਾ। ਅਸੀਂ ਪ੍ਰੋਡਕਟ ਕਦੇ ਐ ਨਹੀਂ ਸੋਚ ਕੇ ਬਣਾਇਆ ਵੀ ਇਹਦੀ ਮਾਰਕੀਟਿੰਗ ਕਰਨੀ ਹੈ, ਇਹਨੂੰ ਵੇਚਣਾ, ਇਹਦਾ ਕੀਮਤ ਕੀ ਰੱਖਣੀ ਹੈ। ਨੋ, ਅਸੀਂ ਆਪਣਾ ਮਾਰਜਨ ਰੱਖ ਕੇ ਦੇ ਦੇਣਾ। ਇਹ ਜਿਹੜਾ ਜੋੜ ਫਿੱਟ ਹੈ ਨਾ ਜੀ, ਇਹ ਮਤਲਬ ਪਿਓਰ ਐਸੈਂਸ ਹੈ। ਇਹਦੇ ਵਿੱਚ ਦੇਖੋ ਮੈਂ ਲਿਖਿਆ ਹੈ with Nilgiri oil.
Okay.
Pure essence ਹੈ ਔਰ ਇਹ ਵਾਈਟ ਕਲਰ ਦਾ ਹੈ ਜੀ। ਔਰ ਜਿੰਨੀਆਂ ਇਹ ਹਰਬਸ ਪਈਆਂ ਹੋਈਆਂ ਨੇ, ਜਦੋਂ ਕੋਈ ਵੀ ਇਹਨੂੰ ਬਣਾਊਗਾ ਤਾਂ ਇਹ ਤੇਲ ਕਾਲੇ ਰੰਗ ਦਾ ਬਣੂਗਾ।
ਓਕੇ।
ਇਹਨੂੰ ਸਾਡੇ ਵੈਦ ਜੀ ਨੇ ਔਰ ਸਾਡੀ ਜਿਹੜੀ ਐਕਸਪਰਟ ਟੀਮ ਹੈ, ਉਹਨੇ ਇਹਦਾ ਕਲਰ ਖਤਮ ਕੀਤਾ ਜੀ।
ਓਕੇ।
ਕਾਲਾਪਨ ਖਤਮ ਕੀਤਾ ਕਿ ਕੱਪੜਿਆਂ ਨੂੰ ਨਾ ਲੱਗੇ। ਔਰ ਉਹ ਕਾਲਾਪਨ ਖਤਮ ਕਰਨ ਦਾ ਸਾਨੂੰ ਸਭ ਤੋਂ ਵੱਡਾ ਬੈਨੀਫਿਟ ਕੀ ਮਿਲਿਆ ਕਿ ਇਹ ਇਨਸਟੈਂਟ ਰਿਲੀਵਰ ਬਣ ਗਿਆ। ਇੱਕ ਤਾਂ ਹੁੰਦਾ ਤੇਲ ਲਾਈ ਜਾਓ ਕਦੇ ਫਾਇਦਾ ਕਰੂ, ਕਦੇ ਨਹੀਂ। ਇਹ ਜਦੀ ਮਤਲਬ ਜਿਵੇਂ ਤੁਸੀਂ ਕਿਸੇ ਨੂੰ ਗੋਡਿਆਂ 'ਚ ਦਰਦ ਹੋ ਰਿਹਾ, ਉਹ ਕਹਿੰਦਾ ਜੀ ਮੈਨੂੰ ਪੇਨ ਕਿਲਰ ਖਿਲਾਓ ਫਟਾਫਟ, ਨਹੀਂ ਮੇਰੀ ਤਾਂ ਜਾਨ ਨਿਕਲੀ ਪਈ ਹੈ, ਹਾਂ, ਇਹ ਤੇਲ ਮਲ ਦਿਓ, ਇਨਸਟੈਂਟ ਬੈਨੀਫਿਟ ਹੈ ਜੀ, ਇਨਸਟੈਂਟ ਉਸੇ ਟਾਈਮ 3-4 ਘੰਟੇ ਉਹਨੂੰ ਪੇਨ ਕਿਲਰ ਦੀ ਲੋੜ ਨਹੀਂ ਪੈਂਦੀ।
ਮੇਰੇ ਹੁੰਦਾ ਇੰਜਰੀ ਹੈਗੀ।
ਇਹ ਤੇਲ ਇੰਨਾ ਬੈਨੀਫਿਟ ਕਰਦਾ। ਇਹ ਉਹ ਚੀਜ਼
ਤੇ ਇਹ ਜੇ ਦਰਦ ਹੋ ਰਿਹਾ ਲਾ ਦਈਏ ਤਾਂ 4 ਘੰਟੇ ਲਈ ਦਰਦ ਗਾਇਬ।
4 ਘੰਟੇ ਲਈ ਤੁਸੀਂ ਜੋ ਮਰਜ਼ੀ ਕਰ ਲਓ। ਇਹ ਉਹਨਾਂ ਨੂੰ ਦਿੰਦੇ ਆ ਜਿਹੜੇ ਪਲੇਅਰ ਲੋਕ ਆ, ਜਿਵੇਂ ਕ੍ਰਿਕਟ ਖੇਡਦਾ ਗਿਰ ਗਿਆ ਗਰਾਊਂਡ 'ਚ, ਫਿਰ ਉੱਥੇ ਇਹ ਲੱਗਦਾ ਉਹ ਕੰਮ ਕਰ।
ਫਿਰ ਉਹ ਜਦੋਂ ਇੰਜਰੀ ਹੋਈ ਹੈ, ਉਦੋਂ ਬਾਅਦ ਲਾ ਲਿਆ, ਉਹ ਭੱਜ ਰਿਹਾ, ਉਹ ਜ਼ਿਆਦਾ ਵਧੂਗੀ ਤਾਂ ਨਹੀਂ, ਉੱਥੇ ਖੜੀ ਰਹੂਗੀ ਉਹ?
ਹਾਂ ਹਾਂ, ਨਹੀਂ, ਇਹਨੇ ਉਹਨੂੰ ਮਸਲ ਨੂੰ ਸਟਿਫ ਕਰ ਲੈਣਾ ਜੀ, ਸਟਰੋਂਗ ਕਰ ਲੈਣਾ, ਗ੍ਰਿਪ ਕਰ ਦੇਣੀ ਹੈ।
ਅੱਛਾ, ਗ੍ਰਿਪ ਕਰ ਲੈਣਾ। ਓਕੇ।
ਔਰ ਜਿਵੇਂ ਲੋਕੀ ਕੀ ਕਰਦੇ ਆ, ਬਹੁਤ ਸਾਰੇ ਲੋਕੀ ਉਹਦੇ 'ਤੇ ਕੋਈ ਪਲਸਤਰ ਕਰਦੇ ਆ, ਕੋਈ ਪੱਟੀ ਬੰਨ੍ਹਦੇ ਆ, ਕੁਛ ਹੋਰ ਕਰਦੇ ਆ।
ਹੂੰ
ਇਹ ਸਭ ਤੋਂ ਬੈਸਟ ਚੀਜ਼ ਆ। ਔਰ ਦੂਜਾ, ਜੇ ਕਿਤੇ ਜ਼ਿਆਦਾ ਹੋਈ ਹੋਵੇ, ਬਹੁਤ ਜ਼ਿਆਦਾ ਵੀ ਐਦਾਂ ਕਰਕੇ ਕੋਈ ਪ੍ਰੋਬਲਮ ਹੈਗੀ ਹੈ, ਸੋਜਾ ਆਇਆ ਹੋਇਆ, ਕੁਛ ਹੋਰ ਆ, ਤਾਂ ਤੁਸੀਂ ਹਲਦੀ ਔਰ ਫਟਕੜੀ ਲੈ ਲਓ।
ਹੂੰ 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 ਹੂੰ।
ਦੇਖੋ, ਇਹ ਸਾਡਾ ਅਜਮਾਇਆ ਹੋਇਆ ਨੁਸਖਾ ਹੈ, ਲੱਖਾਂ ਲੋਕਾਂ 'ਤੇ ਅਜਮਾਇਆ ਹੋਇਆ।
ਅੱਛਾ। ਹੂੰ
ਹਲਦੀ ਲੈ ਲਓ ਇੱਕ ਚਮਚਾ, ਇੱਕ ਚਮਚਾ ਲੈ ਲਓ ਫਟਕੜੀ, ਜਿਹੜਾ ਆਪਣੇ ਰਸੋਈ 'ਚ ਹਲਦੀ ਆ ਉਹੀ, ਕਿਤੇ ਨਹੀਂ ਜਾਣਾ।
ਹੂੰ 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 ਹੂੰ
ਉਹਨੂੰ 1-2 ਗਲਾਸ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਗਰਮ ਕਰ ਲਓ, ਉਬਾਲ ਲਓ।
ਹੂੰ
ਉਹ 'ਚ ਫਿਰ ਉਹ ਗਰਮ ਉਨਾ ਕੁ ਬਰਦਾਸ਼ਤ ਕਰ ਸਕੋ ਉਨਾ ਕੁ ਗਰਮ ਰੱਖ ਕੇ ਉਹਨੂੰ ਤੁਸੀਂ ਰੂਈ ਗਿੱਲੀ ਕਰੋ ਅਤੇ ਉਹ ਜਿੱਥੇ ਇੰਜਰੀ ਵਾਲੀ ਜਗ੍ਹਾ, ਜਿੱਥੇ ਸੂਜਨ ਆਈ ਹੋਈ ਹੈ, ਉੱਥੇ ਲਾਈ ਜਾਓ, ਐਂ ਕੱਢੀ ਜਾਓ ਅਤੇ ਲਾਈ ਜਾਓ, ਟਕੋਰ ਜਿਹਨੂੰ ਆਪਾਂ ਕਹਿੰਦੇ ਹਾਂ।
ਹੂੰ ਹੂੰ। ਓਕੇ। ਹੂੰ ਹੂੰ
ਤੁਸੀਂ ਸਰ ਕਮਾਲ ਦੇਖੋਗੇ, ਰਾਤ ਨੂੰ ਕਰਕੇ ਪੈ ਜਾਓ, ਤੇਲ ਲਾ ਲਓ ਉੱਤੇ, ਔਰ ਉਸ ਤੋਂ ਬਾਅਦ ਜਦੋਂ ਸਵੇਰੇ ਤੁਸੀਂ ਉੱਠਣਾ, ਬੈੱਡ ਤੋਂ ਥੱਲੇ ਪੈਰ ਰੱਖਣਾ, ਤੁਸੀਂ ਤੁਹਾਡੇ ਮੂੰਹ 'ਚੋਂ ਆਪਣੇ ਆਪ ਨਿਕਲਣਾ ਕਿ thank you ਯਾਰ ਗੋਇਲ, ਅੱਜ ਐਂ ਲੱਗਦਾ ਵੀ ਹੁਣ ਇਹ ਚੀਜ਼ ਤੋਂ ਬਚ ਜਾਂਗੇ ਜਿਹੜੀ ਮੁਸੀਬਤ ਪੈ ਗਈ ਸੀ ਫਿਰ।
ਹੂੰ ਹੂੰ। ਪਹਿਲਾਂ ਹਲਦੀ ਫਟਕੜੀ ਵਾਲਾ ਪਾਣੀ ਟਕੋਰ, ਫਿਰ ਇਹ ਆਇਲ।
ਹਾਂ, ਫਿਰ ਇਹ ਬਹੁਤ ਵਧੀਆ। ਜੇ ਇਹ ਨਹੀਂ ਵੀ ਹੈਗਾ, ਮੈਂ ਕਹਿੰਦਾ ਹਲਦੀ ਫਟਕੜੀ ਦਾ ਟਕੋਰ ਹੀ ਕਰੀ ਜਾਓ, ਉਹਨੇ ਵੀ ਕੰਮ ਕਰ ਦੇਣਾ।
ਹੂੰ ਹੂੰ
ਮੈਂ ਤੁਹਾਨੂੰ ਦੱਸਾਂ ਚੀਮਾ ਸਾਹਿਬ, ਮੈਂ ਆਯੁਰਵੇਦ ਦੇ ਵਿੱਚ ਕਿਉਂ ਆਇਆ। ਮੈਂ ਕੋਈ ਪੰਜਵੀਂ ਪੁੰਜਵੀਂ 'ਚ ਪੜ੍ਹਦਾ ਹੋਊਂਗਾ, ਪਿੰਡ ਸਾਡਾ ਮੰਨਵੀਂ, ਚੌਂਦਾ ਮੰਨਵੀਂ, ਮਲੇਰਕੋਟਲੇ ਕੋਲੇ।
ਹੂੰ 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 ਹੂੰ।
ਛੂਹ ਛਲੀਕਾ ਨਹੀਂ ਖੇਡਦੇ ਹੁੰਦੇ ਸੀ ਛੋਟੇ ਹੁੰਦੇ, ਉਹ ਭੱਜ ਕੇ ਪਤਨਾਲੇ ਨੂੰ ਹੱਥ ਲਾਉਣਾ ਹੁੰਦਾ ਸੀ।
ਹਾਂ ਹਾਂ ਹਾਂ। ਹੂੰ ਹੂੰ
ਉਹ ਪਤਨਾਲੇ ਦੀ ਬਿੰਡਲ ਜਿਹੀ ਬਣੀ ਹੁੰਦੀ ਸੀ, ਉਹ 'ਚ ਨਾ ਜੀ ਆਹ ਦੇਖੋ ਮੇਰੇ ਅੱਖ 'ਤੇ ਹੁਣ ਵੀ ਨਿਸ਼ਾਨ ਆ, ਇਹ ਛੂੰਹਦੇ ਛੂੰਹਦੇ ਵੱਜ ਗਿਆ, ਵੱਜ ਗਿਆ ਅਤੇ ਮੈਂ ਖੂਨ ਨਿਕਲ ਰਿਹਾ ਅਤੇ ਰੋਂਦੇ ਰੋਂਦੇ ਘਰ ਆ ਗਏ।
ਹੂੰ ਹੂੰ ਹੂੰ। ਅੱਛਾ ਅੱਛਾ। ਹੂੰ ਹੂੰ।
ਛੋਟੇ ਹੁੰਦੇ ਸੀ। ਘਰੇ ਦਾਦੀ ਨੇ ਉੱਤੇ ਚੱਕਿਆ ਫਟਕੜੀ ਅਤੇ ਹਲਦੀ ਟਕੋਰ ਕਰਕੇ ਲਾਤੀ, ਮੱਚੇ ਸੋ ਮੱਚੇ, ਸਿਘਿਆੜਾ ਅੱਡ।
ਹਾਂ, ਅੱਛਾ। ਹੂੰ
ਅਤੇ ਲੇਕਿਨ ਤੁਸੀਂ ਦੇਖ ਲਓ ਜੀ, ਕਿਤੇ ਨਹੀਂ ਗਏ, ਕੋਈ ਟਾਂਕਾ ਨਹੀਂ, ਕੁਛ ਨਹੀਂ, ਨਿਸ਼ਾਨ ਜ਼ਰੂਰ ਰਹਿ ਗਿਆ, ਪਰ ਮਜਾਲ ਹੈ ਕਿ ਉਹ ਕਿਤੇ ਉਹਨਾਂ ਨੇ ਮੈਨੂੰ ਕੋਈ ਗੋਲੀ ਵੀ ਖਵਾਈ ਹੋਵੇ।
ਹੂੰ। ਉਹ ਫਟਕੜੀ ਵੀ ਫਿਰ ਗ੍ਰਿਪ ਕਰ ਲੈਂਦੀ ਹੈ ਮਸਲ ਨੂੰ।
ਫਟਕੜੀ ਇੱਕਦਮ ਖੂਨ ਬੰਦ ਕਰਦੀ ਹੈ ਜੀ। ਇੱਕ ਗੱਲ ਮੈਂ ਤੁਹਾਨੂੰ ਦੱਸ ਦੇਵਾਂ, ਜਿੰਨੇ ਵੀ ਇਸ ਟਾਈਮ ਲੋਕ ਪੋਡਕਾਸਟ ਤੁਸੀਂ ਦੇਖ ਰਹੇ ਹੋ, ਤੁਹਾਡੇ ਕਿੱਡਾ ਮਰਜ਼ੀ ਕੱਟ ਲੱਗ ਜੇ, ਖੂਨ ਇੱਕਦਮ ਨਿਕਲ ਰਿਹਾ ਹੋਵੇ, ਤੁਸੀਂ ਉਹਦੇ ਉੱਤੇ ਫਟਕੜੀ ਚਿਪਕਾ ਦਿਓ, ਉੱਥੇ ਹੀ ਖੂਨ ਰੁਕ ਜੂਗਾ।
ਓਕੇ। ਹੂੰ ਹੂੰ
ਉਸ ਤੋਂ ਬਾਅਦ ਤੁਸੀਂ ਜਿਹੜਾ ਮਰਜ਼ੀ ਟਰੀਟਮੈਂਟ ਲੈ ਲਓ, ਉਹ ਇੱਕ ਬਾਅਦ ਦੀ ਗੱਲ ਆ।
ਹੂੰ
ਫਟਕੜੀ ਜਿਹੜੀ ਆ ਉਹ ਐਂਟੀਸੈਪਟਿਕ, ਐਂਟੀਬਾਇਓਟਿਕ, ਉਹਦੇ ਵਿੱਚ ਹਲਦੀ ਪੈ ਜਾਂਦੀ ਹੈ, ਦੋਵੇਂ ਚੀਜ਼ਾਂ ਇਮੀਡੀਏਟ ਕੰਮ ਕਰ ਜਾਂਦੀਆਂ ਨੇ।
ਹੂੰ ਹੂੰ।
ਔਰ ਜੇ ਕਿਸੇ ਨੇ ਕੀਤੀਆਂ ਨੇ ਉਹ ਜ਼ਰੂਰ ਦੱਸ ਦਿਓ, ਜੇ ਨਹੀਂ ਕੀਤੀਆਂ ਤਾਂ ਕਰਿਆ ਕਰੋ, ਕਿਉਂਕਿ ਇਹਨਾਂ ਚੀਜ਼ਾਂ ਦਾ ਬਹੁਤ ਫਾਇਦਾ ਮਿਲਦਾ।
ਬਹੁਤ ਫਾਇਦਾ। ਗੋਇਲ ਸਾਹਿਬ, ਕਿਆ ਜਾਣਕਾਰੀ ਹੈ ਨਾ, ਬੜਾ ਵਧੀਆ ਲੱਗਿਆ ਮੈਨੂੰ ਆਯੁਰਵੇਦ ਬਾਰੇ ਜਾਣ ਕੇ ਜਾਂ ਤੁਹਾਡੀਆਂ ਚੀਜ਼ਾਂ ਜੋ ਪ੍ਰੋਡਕਟ ਨੇਗੇ ਇਹਨਾਂ ਬਾਰੇ ਜਾਣ ਕੇ। ਤੇ ਮੈਂ ਤੁਹਾਨੂੰ ਵੀ ਇਹ ਸਲਾਹ ਦਊਂਗਾ, ਇਨਸਟੈਂਟ ਆਪਰੇਸ਼ਨ ਤੋਂ ਜਾਂ ਚੀਜ਼ਾਂ ਤੋਂ ਬਚਣ ਲਈ ਤੁਸੀਂ ਆਯੁਰਵੇਦ ਦਾ ਸਹਾਰਾ ਜ਼ਰੂਰ ਲਓ, ਕਿਉਂਕਿ ਆਯੁਰਵੇਦ ਇੱਕ ਇਹੋ ਜਿਹਾ ਖਜ਼ਾਨਾ ਹੈਗਾ, ਦੇਰ ਨਾਲ ਐਕਟੀਵੇਟ ਹੁੰਦਾ ਜਾ ਕੇ ਬਾਡੀ 'ਚ, ਪਰ ਤੁਹਾਨੂੰ ਚੰਗੀ ਤੰਦਰੁਸਤੀ ਦਿੰਦਾ, ਆਪਰੇਸ਼ਨਾਂ ਤੋਂ ਬਚਾਉਂਦਾ, ਕੱਟ ਵੱਢ ਤੋਂ ਬਚਾਉਂਦਾ। ਤੇ ਆਯੁਰਵੇਦ ਨੂੰ ਲੈ ਕੇ ਗੋਇਲ ਸਾਹਿਬ ਵਰਗੇ ਤੁਹਾਡੇ ਕੋਲ ਨੇ, ਇਹਨਾਂ ਦਾ ਇਸਤੇਮਾਲ ਕਰੋ, ਆਪਣੇ ਮਾਂ ਪਿਓ ਨੂੰ ਸਾਰਿਆਂ ਨੂੰ ਤੰਦਰੁਸਤ ਰੱਖੋ, ਆਪ ਤੰਦਰੁਸਤ ਰਹੋ, ਆਉਣ ਵਾਲੀਆਂ ਨਸਲਾਂ 'ਤੇ ਕੰਮ ਵੀ ਕਰੋ। ਧੰਨਵਾਦ ਤੁਹਾਡਾ ਇਹਨਾਂ ਚੀਜ਼ਾਂ ਲਈ, ਸਾਡੇ ਸਮਾਜ ਨੂੰ ਦੇਣ ਲਈ।
ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਟਾਈਮ ਕੱਢਿਆ ਤੁਸੀਂ ਸਾਡੇ ਸਮਾਜ ਨੂੰ, ਯੂਥ ਨੂੰ ਸੇਧ ਦੇਣ ਲਈ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਜਿੰਨੇ ਲੋਕਾਂ ਨੇ ਵੀ ਬੈਠ ਕੇ ਇਹਦਾ ਆਨੰਦ ਲਿਆ, ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸਤਿ ਸ਼੍ਰੀ ਅਕਾਲ।